ਜੀ ਮੈਂ ਮੌਜੂਦਾ ਸਰਪੰਚ ਹਾਂ ਜੀ।
ਕਿਹੜੀ ਪਾਰਟੀ ਤੋਂ?
ਮੈਂ ਆਮ ਆਦਮੀ ਪਾਰਟੀ ਤੋਂ ਸਰਪੰਚ ਹਾਂ ਜੀ। ਕਿ ਮੇਰਾ ਬੱਚਾ ਇਹਨਾਂ ਨੇ ਚਿੱਟੇ ਨੇ ਖਾ ਲਿਆ, ਉਹਨੇ ਟੀਕਾ ਬਾਂਹ 'ਚ ਲਾਇਆ ਸੀਗਾ, ਲਹੂ ਲਵਾਈ ਬਾਂਹ ਹੋਈ ਸੀ, ਨੀਵੀਂ ਪਾਈ ਵੀ ਸੀਗੀ। ਜਦੋਂ ਉਹਨਾਂ ਨੇ ਹੱਥ ਲਾਇਆ ਗੇਟ ਖੋਲ੍ਹ ਕੇ ਤੇ ਨਾਲ ਦੀ ਨਾਲ ਟੇਢਾ ਹੋਇਆ।
ਤੁਸੀਂ ਸਰਪੰਚ ਹੋ, ਤੁਸੀਂ ਗੱਲ ਨਹੀਂ ਕੀਤੀ ਆਦੀ ਪਾਰਟੀ ਦੇ ਨਾਲ ਕਿ ਆਪਾਂ ਤਾਂ ਚਲਾ ਰਹੇ ਹਾਂ ਪਰ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ?
ਦੇਖੋ ਜੀ, ਜੇ ਸਾਡੇ ਨਾਲ ਕੋਈ ਬੈਠ ਕੇ ਗੱਲ ਕਰੂਗਾ ਤਾਂ ਤਾਂ ਹੀ ਕਰਾਂਗੇ ਨਾ।
ਮਤਲਬ ਜਿਹੜੀ
ਸਾਨੂੰ ਤਾਂ ਬਸ ਕਹਿ ਦਿੰਦੇ ਆ, ਮੈਸੇਜ ਪਾ ਦਿੰਦੇ ਆ, 50 ਬੰਦੇ ਲਿਆਓ, 100 ਲਿਆਓ, ਸਾਨੂੰ ਲਿਜਾਣੇ ਪੈਂਦੇ ਆ।
ਸਰਕਾਰ ਦੇ ਵੱਲੋਂ ਇੱਕ ਲਹਿਰ ਚਲਾਈ ਗਈ ਸੀ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਜਾਂਦੇ ਰਹੇ ਹੋ ਪ੍ਰੋਗਰਾਮਾਂ ਦੇ ਵਿੱਚ?
ਬਿਲਕੁਲ ਜੀ, ਜਾਂਦੇ ਰਹੇ ਅਸੀਂ ਜਾਂਦੇ ਰਹੇ, ਪਰ ਨਹੀਂ ਕੋਈ ਅਸਰ ਨਹੀਂ ਜੀ, ਉਸ ਦਾ ਕੋਈ ਅਸਰ ਨਹੀਂ ਆ। ਉੱਦਾਂ ਹੀ ਨਸ਼ਾ ਵਿਕਦਾ ਬਹੁਤ, ਜਿਵੇਂ ਹੱਟੀ ਤੋਂ ਆਪਾਂ ਸੌਦਾ ਲਿਆਉਂਦੇ ਇੱਦਾਂ ਵਿਕਦਾ ਜੀ।
ਪਿੰਡ ਦੇ ਵਿੱਚ ਇਸ ਘਟਨਾ ਤੋਂ ਪਹਿਲਾਂ ਵੀ ਕੋਈ ਘਟਨਾਵਾਂ ਹੋਈਆਂ ਨੇ?
ਹੋਈਆਂ ਜੀ, ਇੱਦੋਂ ਪਹਿਲਾਂ ਸਾਡੇ ਦੋ ਹੋਈਆਂ ਜੀ। ਇੱਕ ਘਰ ਦੇ ਵਿਚਾਰਿਆਂ ਦੇ 4-5 ਗੁੱਡੀਆਂ, ਕੱਲਾ ਕੱਲਾ ਪੁੱਤ ਆ, ਇੱਦਾਂ ਹੀ ਘਟਨਾ ਉਹਦੇ ਨਾਲ ਹੋਈ ਹੈ ਵਿਚਾਰੇ ਨਾਲ। ਹਾਂਜੀ, ਇੱਕ ਹੋਰ ਹੋਈ, ਤਿੰਨ ਹੋਈਆਂ, ਤੀਜੀ ਹੋ ਗਈ ਸਾਡੇ।
ਹਾਂਜੀ, ਮੈਂ MLA ਸਾਹਿਬ ਨੂੰ ਕਹੀ ਸੀ, ਮੈਂ ਉਹਨਾਂ ਅੱਗੇ ਹੱਥ ਬਹੁਤ ਜੋੜੇ, ਮੈਂ ਸਾਡੀ ਕੋਈ ਸੁਣਾਈ ਨਹੀਂ ਹੋਈਗੀ। ਇੰਨੀ ਅਸੀਂ ਉਹਨੂੰ ਵੋਟਾਂ ਪਾ ਕੇ ਬਣਾਇਆ ਹੋਇਆ, ਸਾਡੀ ਅਜੇ ਤਾਈਂ ਸੁਣਾਈ ਨਹੀਂ ਉਹਨਾਂ ਨੇ ਕੀਤੀ।
SSP news 'ਤੇ ਕਹੀ ਜਾਂਦੇ ਆ ਕਿ ਜਿਹੜਾ ਮੁੰਡੇ ਦੀ ਮੌਤ ਹੋਈ ਇਸਲਾਮ ਵਾਲੇ, ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਕਿ ਉਹ ਬਿਮਾਰ ਰਹਿੰਦੇ ਸੀ। ਜਦੋਂ ਤੱਕ ਮੇਰਾ ਮੁੰਡੇ ਬੱਚੇ ਨੇ ਜਨਮ ਲਿਆ, ਪਿੰਡ 'ਚੋਂ ਪੁੱਛਿਆ ਜਾਵੇ ਅੱਜ ਤਾਈਂ ਉਹਨਾਂ ਨੂੰ ਬੁਖਾਰ ਹੀ ਚੜ੍ਹਿਆ ਹੋਵੇ ਤਾਂ। ਵੇਖੋ ਜੀ, ਜੇ ਪ੍ਰਸ਼ਾਸਨ ਹੀ ਝੂਠ ਬੋਲੀ ਜਾਂਦਾ ਤੇ ਫਿਰ ਇਹਨਾਂ ਦੀ ਮਿਲਕ ਭੁਗਤੀ ਹੈਗੀ ਆ। ਪੋਸਟਮਾਰਟਮ ਕਰਾਉਣਾ ਸੀਗਾ ਜੀ, ਪੋਸਟਮਾਰਟਮ ਕਰਾਉਣਾ ਨਹੀਂ ਦਿੱਤਾ, ਨਹੀਂ ਦਿੱਤਾ ਜੀ।
ਉਹ ਵੀ ਨਹੀਂ ਕਰਾਉਣ ਦਿੱਤਾ।
ਇੱਥੇ ਹੀ ਪੁਲਿਸ ਨੇ ਮੰਨ ਲਓ ਸੰਸਕਾਰ ਨਹੀਂ ਹੋਇਆ ਤੇ ਉਹਨਾਂ ਇੱਥੇ ਹੀ ਬੈਠੀ ਰਹੀ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ, SHO ਨੂੰ, ਅਰਨੀ ਵਾਲਾ ਅੰਗਰੇਜ਼ ਸਿੰਘ ਨੂੰ, ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਸਾਡੇ ਚਿੱਟਾ ਆਮ ਵਿਕਦਾ, ਉਹਨਾਂ 'ਤੇ ਤੁਸੀਂ ਗੌਰ ਕਰੋ ਜਾਂ ਰੇਡ ਕਰੋ, ਪਰ ਉਹ SHO ਸਾਹਿਬ ਨੇ ਕੋਈ ਸਾਡੀ ਇਸ ਕੰਮ ਦੀ ਗੌਰ ਨਹੀਂ ਕੀਤੀ।
ਅੱਜ ਬੇਸ਼ੱਕ ਪੁਲਿਸ ਜਿਹਨੂੰ ਮਰਜ਼ੀ ਕਹੀ ਜਾਵੇ ਵੀ ਅਸੀਂ ਨਸ਼ਾ ਖਤਮ ਕਰਤਾ, ਇੱਥੇ ਤਾਂ ਉਦੋਂ ਵੱਧ ਹੈ। ਇਹਨਾਂ ਨੇ ਵਾਅਦਾ ਕੀਤਾ ਸੀ 29 ਤਰੀਕ ਤੱਕ ਖਤਮ ਹੋ ਚੁੱਕਿਆ। ਸਾਡੀ ਤਾਂ ਡੈਥ ਹੀ ਇੱਥੇ ਘਰ ਦੇ ਵਿੱਚ 5 ਦੀ ਹੋਈ ਹੈ।
ਨਹੀਂ ਬਾਈ ਜੀ, ਉਮਰ ਕਿੰਨੀ ਸੀ ਲੜਕੇ ਤੁਹਾਡੇ?
ਉਮਰ ਹੈਗੀ 23-24 ਸਾਲ ਦੀ ਉਮਰ ਹੈਗੀ ਹੈ ਜੀ।
ਮੈਂ ਦੇਖਿਆ ਕਿ ਟਰਾਫੀਆਂ ਮੈਡਲ ਪਏ ਆ, ਇਹ ਕਿਸ ਚੀਜ਼ ਦੀਆਂ? ਉਸੇ ਦੀਆਂ ਨੇ?
ਹਾਂਜੀ, ਉਸੇ ਦੀਆਂ ਜਿੰਮ ਮਾਰਦਾ ਸੀ, ਵਧੀਆ ਕਰਦਾ ਸੀ, ਟਰੋਫੀਆਂ ਜਿੱਤ ਕੇ ਲਿਆਉਂਦਾ ਸੀ, ਚੰਗੀ ਵਧੀਆ ਸਰੀਰ ਸੀ, ਤੁਹਾਨੂੰ ਦਿਖਾਇਆ ਹੀ ਆ।
ਅਰਵਿੰਦ ਕੇਜਰੀਵਾਲ ਨੇ, ਉਹਨਾਂ ਦਾ ਵੀ ਬਿਆਨ ਆਉਂਦਾ, ਕਹਿੰਦੇ ਕਿ ਪੰਜਾਬ 'ਚ 99% ਖਤਮ ਹੋ ਗਿਆ, ਸਿਰਫ 1% ਰਹਿ ਗਿਆ, ਉਹ ਕਰ ਦਿਆਂਗੇ ਅਸੀਂ।
1% ਖਤਮ ਹੋਇਆ, 99 ਹੈਗਾ।
99 ਹੈਗਾ ਹਾਲੇ।
1 99 ਹੈਗਾ ਕਵੇ ਜਿਹੜਾ 99% ਮੈਂ ਇੱਥੇ ਸਾਬਤ ਕਰਾਉਣਾ।
ਸਰਕਾਰ ਕਹਿੰਦੀ ਹੈ, ਪੁਲਿਸ ਕਹਿੰਦੀ ਹੈ ਕਿ ਸਾਨੂੰ ਦੱਸੋ ਅਸੀਂ ਕਾਰਵਾਈਆਂ ਕਰਾਂਗੇ, ਪਰ ਕਰਦੇ ਆ ਕਾਰਵਾਈ ਦੱਸਣ ਤੋਂ ਬਾਅਦ ਕੋਈ?
ਨਹੀਂ ਜੀ ਕਰਦੇ, ਮੈਂ ਦਿਨਾਂ ਸ਼ਿਕਾਇਤ ਕਰਦਾ, ਉਹ ਆਖਣਗੇ ਤੇਰੀ ਫਲਾਣਾ ਸ਼ਿਕਾਇਤ ਕਰਕੇ, ਉਹਨੂੰ ਤਾਂ ਪੁੱਛੂ ਮਗਰੋਂ ਗਲ ਮੇਰੇ ਪੈਣਾ ਆਜੂ ਨਸ਼ੇ ਵਾਲਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ, ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਸੀ ਕਿ 31 ਮਈ ਤੱਕ ਇਹ ਪ੍ਰੋਗਰਾਮ ਚੱਲਣਗੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਖਤਮ ਹੋ ਜਾਵੇਗਾ। ਪਰ ਅੱਜ ਤਰੀਕ ਹੈਗੀ ਹੈ 11 ਜੂਨ, ਹਾਲੇ ਤੱਕ ਜਿਹੜਾ ਨਸ਼ਾ ਆ ਉਸੇ ਤਰ੍ਹਾਂ ਆ, ਪਰ ਜਿਹੜਾ ਘਟਨਾ ਵਾਪਰੀ ਆ ਉਹ ਬੇਹੱਦ ਮੰਦਭਾਗੀ ਵਾਪਰੀ ਆ। ਅਸੀਂ ਹਲਕਾ ਜਲਾਲਾਬਾਦ ਦੇ ਪਿੰਡ ਇਸਲਾਮਵਾਲਾ ਵਿੱਚ ਬੈਠੇ ਆ, ਜ਼ਿਲ੍ਹਾ ਫਾਜ਼ਿਲਕਾ, ਜਿੱਥੋਂ ਦੇ ਸਰਪੰਚ, ਮੌਜੂਦਾ ਸਰਪੰਚ ਜੋ ਕਿ ਆਮ ਆਦਮੀ ਪਾਰਟੀ ਤੋਂ ਸਰਪੰਚ ਨੇ, ਉਹਨਾਂ ਦੇ ਪੁੱਤਰ ਦੀ ਜਾਨ ਚਿੱਟੇ ਦੇ ਨਾਲ ਗਈ ਹੈ। ਪੂਰਾ ਮਾਮਲਾ ਜਾਣਦੇ ਹਾਂ, ਪੂਰੀ ਘਟਨਾ ਜਾਣਦੇ ਹਾਂ ਤੇ ਗੱਲਬਾਤ ਕਰਦੇ ਹਾਂ ਸਾਰੀ। ਸਾਡੇ ਨਾਲ ਸਰਪੰਚ ਮੌਜੂਦ ਨੇ, ਜੋ ਮੌਜੂਦਾ ਸਰਪੰਚ ਨੇ। ਬਾਈ ਜੀ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਜੀ, ਤੁਹਾਡਾ ਲੜਕਾ, ਕੀ ਘਟਨਾ ਹੁੰਦੀ ਹੈ ਜੀ ਸਾਰੀ, ਉਹਦੇ ਬਾਰੇ ਜਾਣਕਾਰੀ ਦਿਓ
ਜੀ। ਮੈਂ ਕਹਿਣਾ ਚਾਹੁੰਦਾ ਕਿ ਮੇਰਾ ਕਾਕਾ ਰੁਪਿੰਦਰ ਸਿੰਘ ਸੀ, ਵਧੀਆ ਜਿੰਮ ਕਰਦੇ ਸੀ, ਵਧੀਆ ਟਰੋਫੀਆਂ ਜਿੱਤ ਕੇ ਲਿਆਉਂਦੇ ਸੀਗੇ ਜੀ, ਬਹੁਤ ਚੰਗੇ ਵਧੀਆ ਸੀਗਾ ਮੇਰਾ ਕਾਕਾ। ਅਤੇ ਉਹਨੂੰ ਥੋੜ੍ਹੇ ਦਿਨ ਹੋਏ ਆ 2 ਮਹੀਨੇ ਸ਼ਾਦੀ ਹੋਈ ਨੂੰ।
ਜੀ।
ਉਸ ਤੋਂ ਬਾਅਦ ਮੈਂ ਕਿਹਾ ਚਲੋ ਤੂੰ ਕੰਮ ਲੱਗ ਜਾ ਕਾਕੇ ਕੋਈ, ਚਲੋ ਉਹ ਵਾਟਰ ਵਰਕਸ 'ਤੇ ਲਾ ਤਾ ਜੀ ਮੈਂ।
ਹੂੰ। ਜੀ।
ਉੱਥੇ ਇੱਕ ਘਰ ਆ ਜੀ ਰੋਡ ਦੇ ਉੱਪਰ ਵਾਟਰ ਵਰਕਸ ਦੇ ਕੋਲ, ਉਹ ਨਾ ਚਿੱਟਾ ਆਮ ਵੇਚਦੇ ਆ, ਕੋਈ ਉਹਨਾਂ ਨੂੰ ਪੁੱਛ ਗਿੱਛ ਨਹੀਂ ਉਹਨਾਂ ਦੀ, ਕੋਈ ਉਹਨਾਂ ਨੂੰ ਡਰ ਨਹੀਂ ਕਿਸੇ ਦਾ।
ਹੂੰ। ਹੂੰ।
ਉੱਥੇ ਕੁਦਰਤੀ ਆਪਣਾ ਕਾਕਾ ਪਾਣੀ ਛੱਡਣ ਜਾਂਦਾ ਸੀ, ਉਹਨਾਂ ਨੇ ਉਹਨਾਂ ਦੇ ਨਾਲ ਸੈਟਿੰਗ ਰੱਖ ਲਈ ਵੀ ਚੱਲ ਇਹਨਾਂ ਦੇ ਨਾਲ ਅਸੀਂ ਇਹਨੂੰ ਰਵਾਂਗੇ ਯਾਰੀ ਦੋਸਤੀ ਬਣਾ ਕੇ ਤਾਂ ਸਾਡਾ ਕੋਈ ਪਰਦਾ ਰਹੂਗਾ।
ਹੂੰ।
ਉਹ ਕੀ ਹੋਇਆ ਜੀ, ਮੈਨੂੰ ਲੋਕਾਂ ਨੇ ਦੱਸਿਆ ਵੀ ਤੁਸੀਂ ਇਹਨਾਂ ਨਾਲ ਗਲਤ ਬੰਦਿਆਂ ਨਾਲ ਇਹਦਾ ਕਾਕੇ ਦਾ ਮੇਲ ਹੋ ਗਿਆ, ਇਹਨੂੰ ਤੁਸੀਂ ਸਰਪੰਚ ਸਾਹਿਬ ਰੋਕੋ।
ਹੂੰ।
ਮੈਂ ਕੀ ਕੀਤਾ ਜੀ, ਮੈਂ ਉਹਨੂੰ ਰੋਕਦਾ ਸੀ, ਘਰੇ ਆ ਕੇ ਕਹਿੰਦਾ ਨਹੀਂ ਤੂੰ ਮੈਨੂੰ ਯਾਰਾਂ ਦੋਸਤਾਂ ਨੂੰ ਡੈਡੀ ਰੋਕਦਾ, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ।
ਮੈਂ ਕਿਹਾ ਨਹੀਂ, ਮੈਨੂੰ ਗਲਤ ਪਰਮਿਸ਼ਨ ਮਿਲਦੀ ਆ ਕਿ ਤੇਰਾ ਕਾਕਾ ਗਲਤ ਬੰਦਿਆਂ ਨਾਲ ਰਲਿਆ।
ਜੀ।
ਪਰ ਉਸ ਕਾਕੇ ਨੇ ਜਦੋਂ ਉਹਨਾਂ ਨੂੰ ਮੈਂ ਕਹਿਣਾ ਨਾ ਕਹਿਣਾ ਮੰਨਿਆ, ਫਿਰ ਮੈਂ ਕੀ ਕੀਤਾ, ਜਿਹੜੇ ਉਹਦੇ ਨਾਲ ਸੀ ਮੁੰਡੇ, ਜਿਹੜੇ ਗੱਠਜੋੜ ਵਾਲੇ ਸੀ, ਸਾਰਿਆਂ ਨੂੰ ਮੈਂ ਕਿਹਾ ਯਾਰ ਮੇਰੇ ਮੁੰਡੇ ਨਾਲ ਨਾ ਰਿਹਾ ਕਰੋ, ਤੁਸੀਂ ਚਿੱਟਾ ਪੀਂਦੇ ਆ, ਚਿੱਟਾ ਵੇਚਦੇ ਆ।
ਹੂੰ।
ਪਰ ਉਹਨਾਂ ਨੇ ਮੁੰਡੇ ਨੂੰ ਪਕਾ ਦੇਣਾ। ਉਹ ਘਰੇ ਆ ਕੇ ਮੁੰਡਾ ਸਾਡੇ ਨਾਲ ਲੜਦਾ, ਬੁੜੀਆਂ ਨਾਲ ਲੜਦਾ, ਡੈਡੀ ਮੈਨੂੰ ਇੱਦਾਂ ਕਹਿੰਦਾ, ਇੱਦਾਂ ਕਹਿੰਦਾ। ਫਿਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ, SHO ਨੂੰ ਅਰਨੀ ਵਾਲਾ ਅੰਗਰੇਜ਼ ਸਿੰਘ ਨੂੰ, ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਸਾਡੇ ਚਿੱਟਾ ਆਮ ਵਿਕਦਾ, ਉਹਨਾਂ 'ਤੇ ਤੁਸੀਂ ਗੌਰ ਕਰੋ ਜਾਂ ਰੇਡ ਕਰੋ।
ਹੂੰ।
ਪਰ ਉਹ SHO ਸਾਹਿਬ ਨੇ ਕੋਈ ਸਾਡੀ ਇਸ ਕੰਮ ਦੀ ਗੌਰ ਨਹੀਂ ਕੀਤੀ, ਉਹਨੇ ਜੂੰ ਨਹੀਂ ਸਰਕੀ ਉਹਦੇ ਜੀ।
ਹੂੰ।
ਮੈਂ ਤਾਂ ਸੋਚਦਾ ਸੀ ਲੋਕਾਂ ਦਾ ਬਚਾਉਣ ਵਾਸਤੇ, ਲੋਕਾਂ ਦੇ ਮੁੰਡਿਆਂ ਨੂੰ ਬਚਾਉਣ ਵਾਸਤੇ, ਲੋਕਾਂ ਦੀਆਂ ਮਾਵਾਂ ਦੀਆਂ ਜਿਹੜੇ ਬੱਚੇ ਮਸਾਂ ਉਹਨਾਂ ਨੇ ਗੱਭਰੂ ਕੀਤੇ ਆ, ਉਹਨਾਂ ਨੂੰ ਬਚਾਉਣ ਵਾਸਤੇ। ਪਰ ਮੈਨੂੰ ਇੱਦਾਂ ਦਾ ਨਹੀਂ ਪਤਾ ਸੀ ਵੀ ਇਹ ਜਿਹੜੀ ਆ ਉਦਘਟਨਾ ਜਿਹੜੀ ਆ ਮੇਰੇ ਨਾਲ ਹੀ ਬੀਤੂਗੀ।
ਹੂੰ। ਤੁਸੀਂ ਬਾਈ ਜੀ ਸਰਪੰਚ ਹੋ ਪਿੰਡ ਦੇ ਜੀ?
ਹਾਂਜੀ, ਮੈਂ ਮੌਜੂਦਾ ਸਰਪੰਚ ਹਾਂ ਜੀ।
ਹੂੰ। ਕਿਹੜੀ ਪਾਰਟੀ ਤੋਂ?
ਮੈਂ ਆਮ ਆਦਮੀ ਪਾਰਟੀ ਤੋਂ ਸਰਪੰਚ ਹਾਂ ਜੀ।
ਹੂੰ।
ਜਗਦੀਪ ਸਿੰਘ ਗੋਲਡੀ ਮੇਰਾ MLA ਆ, ਪਰ ਸਾਡੀ ਕੋਈ ਸੁਣਾਈ ਨਹੀਂ ਹੋਈ।
ਹੂੰ। ਜਿਵੇਂ ਤੁਸੀਂ ਆਖਿਆ ਕਿ ਮੈਂ ਪੁਲਿਸ ਨੂੰ ਕਈ ਵਾਰ ਦੱਸਿਆ, ਪਰ ਜਿਵੇਂ ਹੁੰਦਾ ਕਿ ਜਦੋਂ ਸਰਪੰਚ ਪੁਲਿਸ ਨੂੰ ਜਾ ਕੇ ਦੱਸੇ ਕਿ ਮੇਰੇ ਪਿੰਡ ਦੇ ਆਹ ਹਾਲਾਤ ਆ, ਉਸ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਗਈ ਤੁਹਾਡੇ ਪਿੰਡ?
ਹਾਂਜੀ। ਨਹੀਂ ਜੀ, ਕੋਈ ਕਾਰਵਾਈ ਨਹੀਂ ਕੀਤੀ। ਮੈਂ ਜਿੰਨੇ ਐਸਸੀ ਸਰਪੰਚ,
ਹੂੰ।
ਕੋਈ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਹੂੰ।
ਉਹਨਾਂ ਨੂੰ ਕੋਈ ਦਫ਼ਤਰਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਘੱਟ ਕੰਮ ਹੁੰਦਾ ਹੈ ਐਸਸੀ ਸਰਪੰਚਾਂ ਦਾ।
ਹੂੰ। ਹੂੰ।
ਚਲੋ ਦੂਜੇ ਐਸਸੀ ਸਰਪੰਚ ਥੋੜ੍ਹੇ ਜਿਹੇ ਕੋਈ ਘੱਟ ਪੜ੍ਹੇ ਹੁੰਦੇ ਆ ਵਿਚਾਰੇ, ਪਤਾ ਨਹੀਂ ਤਾਂ ਇੱਦਾਂ ਦੇ ਉਹਨਾਂ ਨਾਲ ਸੂਲ ਕੀਤੇ ਜਾਂਦੇ ਆ। ਪਤਾ ਨਹੀਂ ਕੀ ਇਹਨਾਂ ਦੀ ਵੀ ਇਹਨਾਂ ਨੂੰ ਸਮਝ ਘੱਟ ਹੁੰਦੀ ਆ ਕਿ, ਪਰ ਸਮਝ ਤਾਂ ਸਾਰੀ ਹੁੰਦੀ, ਕੰਮਾਂ ਕਾਰਾਂ ਦੀ ਸਾਰੀ ਸਮਝ ਹੁੰਦੀ ਹੈ ਵੀ ਅਸੀਂ ਪਿੰਡਾਂ ਦੇ ਵਿੱਚ ਕੰਮ ਕਰਾਉਣੇ, ਪਰ ਇਹੀ ਜਿਹੜੇ ਸਾਡੇ ਉੱਪਰ ਆ ਉਹ ਸਾਨੂੰ ਨਹੀਂ ਚੰਗਾ ਸਮਝਦੇ।
ਹੂੰ। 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 ਜਿਸ ਦਿਨ ਤੁਹਾਡੇ ਲੜਕੇ ਦੀ ਮੌਤ ਹੁੰਦੀ ਹੈ, ਉਸ ਦਿਨ ਕੀ ਘਟਨਾ ਵਾਪਰਦੀ ਹੈ, ਕਿੱਥੇ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ ਮੌਤ ਉਹਨਾਂ ਦੀ?
ਮੇਰਾ ਕਾਕਾ ਜੀ 2 ਮਹੀਨੇ ਹੋ ਗਏ ਸੀ ਸ਼ਾਦੀ ਨੂੰ, ਉਹਨਾਂ ਨੇ ਸਹੁਰਾ ਪਿੰਡ ਜਾਣਾ ਸੀ।
ਹੂੰ।
ਰਾਠਾਂ ਵਾਲੀ ਮਟੀਲੀ ਰਾਜਸਥਾਨ ਦੇ ਵਿੱਚ ਵਿਆਹਿਆ ਸੀਗਾ ਜੀ।
ਹੂੰ।
ਉਹ ਸੁਬਾਹ ਤਿਆਰ ਹੋਏ, ਉਹਦੇ ਘਰ ਦੇ ਨੂੰਹ ਮੇਰੀ ਤਿਆਰ ਹੋਈ ਜਾਣ ਵਾਸਤੇ, ਪਰ ਉਹਦਾ ਇੱਦਾਂ ਦਾ ਸੀਗਾ ਕਿ ਤਿਆਰ ਹੋ ਕੇ ਵੀ ਕਦੇ ਬਾਹਰ ਭੱਜ ਜਾਂਦਾ ਰਹਿੰਦਾ, ਫਿਰ ਘਰ ਆ ਜਾਂਦਾ, ਫਿਰ ਕਮਰੇ 'ਚ ਬਹਿ ਜਾਂਦਾ, ਬੂਟ ਲਾਹ ਦਿੰਦਾ। ਉਹਨੇ ਕਈ ਮੰਨ ਲਓ ਵੀ ਰੰਗ ਬਦਲੇ। ਜਦੋਂ 12:30 ਦਾ, 12 ਦਾ ਟਾਈਮ ਹੋਇਆ, 12:30 ਦਾ ਜੀ, ਕਹਿੰਦਾ ਇੱਥੇ ਗੱਡੀ ਮੈਂ ਲਿਆ ਕੇ ਠੱਲ੍ਹਤੀ। ਮੈਂ ਕਿਹਾ ਤੁਸੀਂ ਗੱਡੀ ਲੈ ਜਾਓ, ਦੋਨੇ ਜੀ ਜਾਂਦੇ ਰਹੋ। ਗੱਡੀ ਦੇ ਉੱਪਰ ਨਹੀਂ ਚੜ੍ਹਿਆ, ਕਹਿੰਦਾ ਮੈਂ ਤਾਂ ਬੱਸ 'ਤੇ ਹੀ ਜਾਊਂਗਾ।
ਅੱਛਾ।
ਅਸੀਂ ਆਖਿਆ ਚਲੋ ਤੁਸੀਂ ਬੱਸ 'ਤੇ ਹੀ ਜਾਂਦੇ ਰਹੋ। ਇੱਥੋਂ ਕੁਛ ਬਾਹਰ ਪਿੰਡ ਕਾਫੀ ਘੱਟੋ ਘੱਟ 20-25 ਕਿੱਲੇ ਦੂਰ ਰੋਡ ਆ ਜੀ, ਉਹ ਰੋਡ ਦੇ ਨੇੜੇ ਜਾਂਦਾ ਰਿਹਾ। ਅੱਗੇ ਜਿਹੜਾ ਉਹ ਨਸ਼ਾ ਵੇਚਦਾ ਸੀ, ਜਿਹੜਾ ਮੁੰਡਿਆਂ ਦੇ ਨਾਲ ਰਹਿੰਦਾ ਸੀ, ਕਿਤੇ ਨੇ ਫੋਨ ਕੀਤਾ, ਮੋਟਰਸਾਈਕਲ ਲੈ ਕੇ ਅੱਗੇ ਹੀ ਖੜ੍ਹਾ ਸੀ। ਉਹ ਮੈਂ ਜਦੋਂ ਦੇਖਿਆ ਵੀ ਟਾਈਮ ਦੇਖਿਆ 12:20 'ਤੇ ਸਾਡੇ ਬੱਸ ਆਉਂਦੀ ਹੈ। ਮੈਂ ਕਿਹਾ ਬੱਸ ਹੋਰ ਨੂੰ ਟਾਈਮ ਟੱਪ ਗਿਆ। ਮੈਂ ਆਖਿਆ ਜੀ ਚਲੋ ਆਪਣਾ ਉਹਨੂੰ ਗੱਡੀ ਲੈ ਚੱਲਦੇ ਹਾਂ ਹੁਣ ਤਾਂ, ਚਲੋ ਉਹਨੂੰ ਕਵਾਂਗੇ ਯਾਰ ਟਾਈਮ ਟੱਪ ਗਿਆ, ਤੂੰ ਗੱਡੀ 'ਚ ਬੈਠ ਜਾ। ਕੀ ਹੋਇਆ ਜੀ, ਜਦੋਂ ਅਸੀਂ ਗੱਡੀ ਉੱਥੇ ਲੈ ਗਏ, ਉਹਨੂੰ ਕਿਹਾ, ਉਹਨੇ ਆਪਦੇ ਮੰਨ ਲਓ ਘਰ ਵਾਲੀ ਨੂੰ ਗੱਡੀ ਦੇ ਵਿੱਚ ਬਿਠਾ ਤਾ, ਜਿਹੜਾ ਬੈਗ ਸੀ ਕੱਪੜਿਆਂ ਵਾਲਾ ਉਹ ਡਿੱਗੀ ਦੇ ਵਿੱਚ ਰੱਖਤਾ। ਡਿੱਗੀ ਬੰਦ ਕਰਕੇ ਕਹਿੰਦਾ ਚਲੋ ਤੁਸੀਂ ਜਾਓ, ਮੈਂ ਨਹੀਂ ਜਾਂਦਾ। ਜਦੋਂ ਅਸੀਂ ਜਾਂਦੇ ਰਹੇ, ਅਸੀਂ ਆਖਿਆ ਚਲੋ ਅਸੀਂ ਜਾਂਦੇ ਰਹਿੰਦੇ, ਤੂੰ ਇਹ ਜਾ ਕੇ ਕਮਰੇ ਦੇ ਵਿੱਚ ਪੈ ਹੀ ਜਾਊਗਾ, ਹੁਣ ਕਿੱਧਰ ਜਾਊਗਾ ਸਿਖਰ ਦੁਪਹਿਰੇ। ਕੀ ਹੋਇਆ ਜੀ, ਉੱਥੇ ਮੁੰਡਾ ਖੜ੍ਹਾ ਸੀ, ਸਾਨੂੰ ਲੋਕ ਦੱਸਦੇ ਵੀ ਉੱਥੇ ਤੁਸੀਂ ਦੇਖਿਆ ਨਹੀਂ ਸਰਪੰਚ ਸਾਹਿਬ, ਉੱਥੇ ਅੱਗੇ ਮੁੰਡਾ ਖੜ੍ਹਾ ਸੀ, ਉਹੀ ਜਿਹੜਾ ਨਾਲ ਰਹਿੰਦਾ ਸੀ। ਉਹ ਮੁੰਡਾ ਫਿਰ ਉਹਨੂੰ ਚੜ੍ਹਾ ਕੇ ਲੈ ਗਿਆ ਮੋਟਰਸਾਈਕਲ 'ਤੇ। ਉਹਨੇ ਜਾ ਕੇ ਚਿੱਟਾ ਚੁੱਟਾ ਪਿਆਇਆ, ਕੀ ਕੀਤਾ ਕੀ ਨਹੀਂ ਕੀਤਾ। ਉਹ ਆ ਕੇ ਜਦੋਂ ਉਹ ਥੋੜ੍ਹੇ ਟਾਈਮ ਬਾਅਦ ਘਰ ਆਉਂਦਾ, ਇੱਥੇ ਮੇਰਾ ਛੋਟਾ ਜਿਹਾ ਭਾਣਜਾ ਖੜ੍ਹਾ ਸੀ, ਮੇਰੀ ਦੀਦੀ ਇੱਥੇ ਸਾਡੇ ਪਿੰਡ ਹੀ ਹੈ। ਉਹ ਦੱਸਦਾ ਮਾਮਾ ਜੀ ਉਹ ਨਾ ਪਿੰਡਾਂ ਜਦੋਂ ਆਇਆ ਉੱਥੇ ਪਿੰਡਾ ਹੀ ਪੱਟਦਾ ਆਉਂਦਾ ਸੀ, ਖੁਰਕਦਾ ਆਉਂਦਾ ਸੀਗਾ, ਅੰਦਰ ਆ ਕੇ ਸਿੱਧਾ ਕਮਰੇ 'ਚ ਵੜ ਗਿਆ। ਛੋਟਾ ਬੇਟਾ ਮੇਰਾ ਕਮਰੇ 'ਚ ਪਿਆ ਸੀਗਾ, ਉਹਨੇ ਉਹਨੂੰ ਬਾਹਰ ਕੱਢਤਾ। ਅੰਦਰੋਂ ਕੂਲਰ ਲਾ ਲਿਆ ਗੇਟ ਨਾਲ, ਇੱਕ ਸੋਫਾ ਲਾ ਲਿਆ ਵੀ ਗੇਟ ਖੁੱਲ੍ਹੇ ਨਾ। ਜਦੋਂ ਮੰਨ ਲਓ ਅੱਧਾ ਪੌਣਾ ਘੰਟਾ ਹੋਇਆ, ਮੇਰੇ ਬੇਟੇ ਦੀ ਛੋਟੇ ਦੀ ਜਾਨ ਜੀ ਔਖੀ ਹੋਈ, ਕਹਿੰਦਾ ਮੈਂ ਦੇਖਾਂ ਤਾਂ ਸਹੀ ਮੇਰਾ ਬਾਈ ਵੀ ਇੱਦਾਂ ਬਾਹਰ ਜੜ ਕੇ ਕਿੱਦਾਂ ਪਿਆ। ਜਦੋਂ ਦੇਖਿਆ ਜੀ ਤਾਂ ਉਹਨੇ ਟੀਕਾ ਬਾਂਹ 'ਚ ਲਾਇਆ ਸੀਗਾ, ਲਹੂ ਲੁਹਾਈ ਬਾਂਹ ਹੋਈ ਸੀ, ਨੀਵੀਂ ਪਾਈ ਵੀ ਸੀਗੀ। ਅਤੇ ਜਦੋਂ ਉਹਨਾਂ ਨੇ ਹੱਥ ਲਾਇਆ ਗੇਟ ਖੋਲ੍ਹ ਕੇ ਅਤੇ ਨਾਲ ਦੀ ਨਾਲ ਟੇਢਾ ਹੋਇਆ, ਮੌਤ ਹੋ ਗਈ ਸੀ।
ਕਿੰਨੀ ਬਾਈ ਜੀ ਉਮਰ ਕਿੰਨੀ ਸੀ ਲੜਕੇ ਤੁਹਾਡੇ ਦੀ?
ਉਮਰ ਹੈਗੀ 23-24 ਸਾਲ ਦੀ ਉਮਰ ਹੈਗੀ ਹੈ ਜੀ।
23-24 ਸਾਲ ਦੀ।
ਹਾਂਜੀ।
ਜਿਵੇਂ ਆਪਾਂ ਦੇਖਿਆ ਕਿ ਟਰਾਫੀਆਂ ਮੈਡਲ ਪਏ ਆ, ਇਹ ਕਿਸ ਚੀਜ਼ ਦੀ ਉਸੇ ਦੀਆਂ ਨੇ ਇਹ?
ਹਾਂਜੀ, ਉਸੇ ਦੀਆਂ ਜਿੰਮ ਮਾਰਦਾ ਸੀ, ਵਧੀਆ ਕਰਦਾ ਸੀ, ਟਰੋਫੀਆਂ ਜਿੱਤ ਕੇ ਲਿਆਉਂਦਾ ਸੀ, ਚੰਗੀ ਵਧੀਆ ਸਰੀਰ ਸੀ। ਤੁਹਾਨੂੰ ਦਿਖਾਇਆ ਹੀ ਆ ਹੁਣ, ਅਤੇ ਬਹੁਤ ਵਧੀਆ ਸਰੀਰ ਸੀ। ਮੈਨੂੰ ਫੋਟੋ ਦੇਖੀ ਨਹੀਂ ਆਉਂਦੀ। ਮੈਨੂੰ ਬਹੁਤ ਦੁੱਖ ਆਉਂਦਾ ਕਿ ਮੇਰਾ ਬੱਚਾ ਇਹਨਾਂ ਨੇ ਚਿੱਟੇ ਨੇ ਖਾ ਲਿਆ, ਇਹਨਾਂ ਲੋਕਾਂ ਨੇ ਖਾ ਲਿਆ। ਮੈਨੂੰ ਇਹਨਾਂ ਤੋਂ ਇਨਸਾਫ ਚਾਹੀਦਾ ਕਿ ਇਹਨਾਂ 'ਤੇ, ਇਹਨਾਂ ਨੂੰ ਪਰਚਾ ਹੋਵੇ, ਇਹਨਾਂ 'ਤੇ, ਇਹਨਾਂ ਨੂੰ ਅੰਦਰ ਸਿੱਟਿਆ ਜਾਵੇ ਕਿ ਲੋਕ ਵੀ ਦੇਖ ਕੇ ਵੀ ਜਿਹੜੇ ਨਾਲ ਰਲਦੇ ਆ, ਮੁੰਡੇ ਇਕੱਠ ਕਰਕੇ ਪੀਂਦੇ ਆ, ਉਹਨਾਂ ਨੂੰ ਵੀ ਸਮਝ ਆਵੇ ਵੀ ਜਿਹੜੇ ਨਾਲ ਆ ਵੀ ਉਹਨਾਂ 'ਤੇ ਪਰਚਾ ਹੋਇਆ, ਅੰਦਰ ਹੋਏ, ਉਹਨਾਂ 'ਤੇ ਮੌਤ ਦਾ ਪਰਚਾ ਪਿਆ, ਤਾਂ ਉਹ ਵੀ ਇੱਦਾਂ ਹੀ ਹਾਲਾਤ ਸੁਧਰਨਗੇ, ਨਹੀਂ ਤਾਂ ਨਹੀਂ ਹਾਲਾਤ ਸੁਧਰਨੇ।
ਬਾਈ ਜਿਵੇਂ ਤੁਸੀਂ ਗੱਲ ਕੀਤੀ ਕਿ ਤੁਸੀਂ ਸਰਪੰਚ ਹੋ ਪਿੰਡ ਦੇ, ਉਹ ਵੀ ਆਮ ਆਦਮੀ ਪਾਰਟੀ ਤੋਂ, ਸਰਕਾਰ ਦੇ ਵੱਲੋਂ ਇੱਕ ਲਹਿਰ ਚਲਾਈ ਗਈ ਸੀ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਜਾਂਦੇ ਰਹੇ ਹੋ ਪ੍ਰੋਗਰਾਮਾਂ ਦੇ ਵਿੱਚ?
ਬਿਲਕੁਲ ਜੀ, ਜਾਂਦੇ ਰਹੇ ਅਸੀਂ ਜਾਂਦੇ ਰਹੇ, ਪਰ ਨਹੀਂ ਕੋਈ ਅਸਰ ਨਹੀਂ ਜੀ, ਉਸ ਦਾ ਕੋਈ ਅਸਰ ਨਹੀਂ ਆ।
ਹੂੰ ਹੂੰ
ਉੱਦਾਂ ਹੀ ਨਸ਼ਾ ਵਿਕਦਾ ਬਹੁਤ, ਜਿਵੇਂ ਹੱਟੀ ਤੋਂ ਆਪਾਂ ਸੌਦਾ ਲਿਆਉਂਦੇ ਇੱਦਾਂ ਵਿਕਦਾ ਜੀ ਇੱਦਾਂ।
ਐਂ ਮਿਲਦਾ।
ਉਹ ਹੱਟੀ 'ਤੇ ਸੌਦੇ ਦਾ ਤਾਂ ਟਾਈਮ ਲੱਗ ਜਾਂਦਾ, ਪਰ ਉੱਥੇ ਤਾਂ ਇੰਨਾ ਟਾਈਮ ਲਾਉਂਦੇ ਹੀ ਨਹੀਂ ਜੀ ਦੇਣ ਨੂੰ।
ਤੁਸੀਂ ਕਦੇ ਗੱਲ ਨਹੀਂ ਕੀਤੀ? ਹਾਂ ਹਾਂ ਨਹੀਂ, ਤੁਸੀਂ ਸਰਪੰਚ ਹੋ, ਤੁਸੀਂ ਗੱਲ ਨਹੀਂ ਕੀਤੀ ਆਪਦੀ ਪਾਰਟੀ ਦੇ ਨਾਲ ਕਿ ਆਪਾਂ ਤਾਂ ਚਲਾ ਰਹੇ ਹਾਂ ਪਰ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ?
ਦੇਖੋ ਜੀ, ਜੇ ਸਾਡੇ ਨਾਲ ਕੋਈ ਬੈਠ ਕੇ ਗੱਲ ਕਰੂਗਾ ਤਾਂ ਤਾਂ ਹੀ ਕਰਾਂਗੇ ਨਾ।
ਹੂੰ ਹੂੰ ਮਤਲਬ ਜਿਹੜੀ
ਹਾਂਜੀ, ਸਾਨੂੰ ਤਾਂ ਬਸ ਕਹਿ ਦਿੰਦੇ ਆ, ਮੈਸੇਜ ਪਾ ਦਿੰਦੇ ਆ, 50 ਬੰਦੇ ਲਿਆਓ, 100 ਲਿਆਓ, ਸਾਨੂੰ ਲਿਜਾਣੇ ਪੈਂਦੇ ਆ।
ਅੱਛਾ, ਇੱਦਾਂ ਕਹਿੰਦੇ ਆ ਬਸ ਬੰਦੇ ਲਿਆਓ ਬੰਦੇ।
ਹਾਂਜੀ ਹਾਂਜੀ ਹਾਂਜੀ।
ਹੂੰ ਵੀ ਉਸ ਤੋਂ ਇਲਾਵਾ ਜਿਵੇਂ ਕਹਿੰਦੇ ਆ ਕਿ ਨੰਬਰ ਦਿੱਤੇ ਆ ਸਰਕਾਰ ਨੇ, ਹੈਲਪਲਾਈਨ ਨੰਬਰ, ਉਹਦੇ 'ਤੇ ਜਾਣਕਾਰੀ ਦਿਓ, ਜਾਣਕਾਰੀਆਂ ਦਿੱਤੀਆਂ ਪਿੰਡ ਦੇ ਵਿੱਚੋਂ ਕਦੇ ਉਸ ਨੰਬਰਾਂ ਦੇ ਉੱਤੇ ਵੀ ਕਿ ਨਸ਼ਾ ਵਿਕਦਾ ਸਾਡੇ ਪਿੰਡ ਦੇ ਵਿੱਚ?
ਸਾਡੀ ਨਹੀਂ ਜੀ, ਹੁਣ ਸਾਨੂੰ ਵੇਖੋ ਜੀ ਨੰਬਰਾਂ, ਮੈਨੂੰ ਤਾਂ ਮੋਬਾਇਲ ਵੀ ਇੰਨਾ ਨਹੀਂ ਵੀ ਆਉਂਦਾ, ਮੈਂ ਨੰਬਰਾਂ ਨੁੰਬਰਾਂ ਦਾ ਨਹੀਂ ਮੈਨੂੰ ਪਤਾ ਨਾ ਕੋਈ ਆਪਾਂ ਹੁਣ
ਹੂੰ ਪਰ ਜਿਵੇਂ ਸਰਕਾਰ ਕਹਿੰਦੀ ਕਿ ਸਾਨੂੰ ਦੱਸੋ, ਤੁਸੀਂ ਦੱਸਿਆ ਲੀਡਰਾਂ ਨੂੰ ਜਦੋਂ MLA ਆਉਂਦੇ ਆ, ਮੰਤਰੀ ਆਉਂਦੇ ਆ ਇਹਨਾਂ ਪ੍ਰੋਗਰਾਮਾਂ ਦੇ ਵਿੱਚ?
ਤੁਹਾਨੂੰ ਦੱਸਿਆ ਜੀ, ਸਾਨੂੰ ਕਿੱਥੇ ਐਸੀਆਂ ਨੂੰ ਕੌਣ ਅੱਗੇ ਹੋਣ ਦਿੰਦਾ ਜੀ।
ਹੂੰ ਵੱਡੇ
ਸਾਰੇ ਸਾਨੂੰ ਵੱਡੇ ਲੋਕ ਹੀ ਹੁੰਦੇ ਆ ਉੱਥੇ, ਸਾਨੂੰ ਮਿਲਦੇ ਹੀ ਨਹੀਂ।
ਹੂੰ
ਸਾਡੇ ਨੂੰ ਤਾਂ ਪਤਾ ਨਹੀਂ ਕਿਵੇਂ ਹੱਥ ਮਿਲਾ ਲੈਂਦੇ ਆ, ਮੁੜ ਕੇ ਪਿੱਛੇ ਸਾਡੀ ਕੋਈ ਨਹੀਂ ਸੁਣਵਾਈ ਹੋ ਰਹੀ।
ਹੂੰ
ਅਸੀਂ ਬੇਨਤੀ ਇਹੀ ਹੈ ਮੇਰੇ ਹੱਥ ਜੋੜ ਕੇ ਕਿ ਸਾਨੂੰ CM ਤਾਈਂ ਮੇਰੀ ਆਵਾਜ਼ ਪਹੁੰਚੇ। ਅਸੀਂ CM ਨੂੰ ਮਿਲਣਾ ਚਾਹੁੰਦੇ, ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਆਪਣਾ ਦੁੱਖ ਉਹਨੂੰ ਦੱਸੀਏ, ਅਸੀਂ ਦੁੱਖ ਦਾ ਇਨਸਾਫ ਲਈਏ।
ਹੂੰ ਚਿੱਟਾ ਜਿਵੇਂ ਗੱਲ ਕੀਤੀ ਕਿ ਜਿਵੇਂ ਹੱਟੀ ਤੋਂ ਮਿਲਦਾ, ਇਸ ਤਰੀਕੇ ਨਾਲ ਮਿਲਦਾ, ਹੁਣ ਕੀ ਹਾਲਾਤ ਨੇ? ਮਤਲਬ ਤੁਹਾਡੇ ਲੜਕੇ ਦੀ ਮੌਤ ਨੂੰ 5 ਤੋਂ 6 ਦਿਨ ਹੋ ਗਏ, ਹੁਣ ਚਿੱਟਾ ਰੁਕਿਆ ਕਿ ਉਸੇ ਤਰ੍ਹਾਂ ਹੀ ਹੈ?
ਮੈਂ ਤਾਂ ਲੋਕ ਦੱਸਦੇ ਵੀ ਉੱਦਾਂ ਹੀ ਵਿਕੀ ਜਾਂਦਾ ਜੀ, ਉੱਦਾਂ ਹੀ ਚੱਲੀ ਜਾਂਦਾ। ਹੁਣ ਮੈਂ ਤਾਂ ਆਪਦੇ ਘਰੇ ਜੀ, ਹੁਣ ਦੁੱਖ ਮੈਂ ਤਾਂ ਕੋਈ ਸੁਰਤ ਨਹੀਂ ਰਹਿੰਦੀ, ਜਦੋਂ ਉਸ ਦੀ ਫੋਟੋ ਦੇਖ ਲਈਦੀ ਆ ਜੀ, ਬੈਠੇ ਰਹੀਦਾ ਜੀ।
ਉਹੀ ਹਾਲਾਤ।
ਲੋਕ ਆਉਂਦੇ ਦੁੱਖ ਸਾਂਝਾ ਕਰਨ ਵਿਚਾਰੇ, ਬਹੁਤ ਜ਼ਿਆਦੇ ਵੱਡੇ ਵੱਡੇ ਲੋਕ ਲੀਡਰ ਆ ਰਹੇ ਆ ਪਿੰਡ ਦੇ।
ਪਿੰਡ ਦੇ ਵਿੱਚ ਇਸ ਘਟਨਾ ਤੋਂ ਪਹਿਲਾਂ ਵੀ ਕੋਈ ਘਟਨਾਵਾਂ ਹੋਈਆਂ ਨੇ ਇੱਦਾਂ ਦੀਆਂ?
ਹੋਈਆਂ ਜੀ, ਇੱਦੋਂ ਪਹਿਲਾਂ ਸਾਡੇ ਦੋ ਹੋਈਆਂ ਜੀ।
ਅੱਛਾ।
ਇਕੱਲਾ ਇੱਕ ਘਰ ਦੇ ਵਿਚਾਰਿਆਂ ਦੇ 4-5 ਗੁੱਡੀਆਂ, ਇਕੱਲਾ ਇਕੱਲਾ ਪੁੱਤ ਆ, ਇੱਦਾਂ ਹੀ ਘਟਨਾ ਉਹਦੇ ਨਾਲ ਹੋਈ ਹੈ ਵਿਚਾਰੇ ਨਾਲ।
ਹੂੰ।
ਹਾਂਜੀ, ਇੱਕ ਹੋਰ ਹੋਈ, ਤਿੰਨ ਹੋਈਆਂ, ਤੀਜੀ ਹੋ ਗਈ ਸਾਡੇ।
ਤੀਜੀ ਹੋ ਗਈ।
ਹਾਂਜੀ,
ਪਰ ਜਿਵੇਂ ਕਹਿੰਦੇ ਆ ਕਿ 31 ਮਈ ਤੋਂ ਬਾਅਦ ਜਿਹੜਾ ਨਸ਼ਾ ਰੁਕ ਜਾਣਾ, ਖਤਮ ਹੋ ਜਾਣਾ, ਹੋਇਆ ਨਹੀਂ ਫਿਰ ਖਤਮ 31 ਮਈ ਤੱਕ ਕਹਿੰਦੇ ਸੀ।
ਮੇਰੇ ਹਿਸਾਬ ਨਾਲ ਜ਼ਿਆਦਾ ਹੀ ਹੋ ਗਿਆ ਜੀ, ਰੁਕਣਾ ਤਾਂ ਕੀ ਹੈ, ਇੱਦੋਂ ਜ਼ਿਆਦਾ ਹੋ ਗਿਆ। ਜੇ ਇੱਦਾਂ ਹੀ ਹੈ ਜੀ, ਜੇ ਪੁਲਿਸ ਪ੍ਰਸ਼ਾਸਨ, ਇੱਕ ਹੁਣ ਮੈਂ ਤੁਹਾਨੂੰ ਦੱਸਦਾ, SHO ਨੇ ਬਿਆਨ ਦਿੱਤੇ, ਲਿਖ ਕੇ ਭੇਜਿਆ, SSP ਸਾਹਿਬ ਤਾਂ ਆਏ ਨਹੀਂ, ਇਹਨਾਂ ਨੇ ਲਿਖ ਕੇ ਭੇਜਿਆ। SSP news 'ਤੇ ਕਹੀ ਜਾਂਦੇ ਆ ਕਿ ਜਿਹੜਾ ਮੁੰਡੇ ਦੀ ਮੌਤ ਹੋਈ ਇਸਲਾਮ ਵਾਲੇ, ਉਹਦੇ ਫਾਦਰ ਸਾਹਿਬ ਨਾਲ ਗੱਲ ਹੋਈ ਕਿ ਉਹ ਬਿਮਾਰ ਰਹਿੰਦੇ ਸੀ।
ਅੱਛਾ।
ਜਦੋਂ ਤੱਕ ਮੇਰਾ ਮੁੰਡਾ ਬੱਚੇ ਨੇ ਜਨਮ ਲਿਆ, ਪਿੰਡ 'ਚੋਂ ਪੁੱਛਿਆ ਜਾਵੇ, ਅੱਜ ਤਾਈਂ ਉਹਨਾਂ ਨੂੰ ਬੁਖਾਰ ਹੀ ਚੜ੍ਹਿਆ ਹੋਵੇ ਤਾਂ ਠੀਕ ਆ।
ਹੂੰ। ਅੱਛਾ, ਉਹ ਇਹ ਕਹਿ ਰਿਹਾ ਕਿ ਬੁਖਾਰ ਹੋ ਕੇ ਮਰ ਗਿਆ।
ਜਦੋਂ ਹਾਂਜੀ ਕਹਿੰਦੇ ਆ ਵੀ
ਹਾਂ।
ਬਿਮਾਰ
ਬਿਮਾਰ ਰਹਿੰਦੇ ਸੀਗੇ।
ਹੂੰ।
ਵੇਖੋ ਜੀ, ਜੇ ਤੂੰ ਪ੍ਰਸ਼ਾਸਨ ਹੀ ਝੂਠ ਬੋਲੀ ਜਾਂਦਾ ਤੇ ਫਿਰ ਇਹਨਾਂ ਦੀ ਮਿਲਕ ਭੁਗਤੀ ਹੈਗੀ ਆ, ਇਹਨਾਂ ਦਾ ਸਾਰੀ ਗੱਲਬਾਤ ਹੀ ਇਹਨਾਂ ਦੀ ਇਕੱਠੀ ਤਾਂ ਹੀ।
ਹੂੰ। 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 ਮਤਲਬ ਉੱਤੇ ਇਹ ਦਿਖਾਇਆ ਜਾ ਰਿਹਾ ਕਿ ਇਹ ਤਾਂ ਬਿਮਾਰੀ ਦੇ ਕਾਰਨ ਆ, ਨਸ਼ਾ ਹੈ ਨਹੀਂ ਗਾ ਇੱਥੇ।
ਹਾਂਜੀ, ਇੱਦਾਂ ਵਿਖਾ ਰਹੇ ਆ, ਪਰ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਜੀ।
ਹੂੰ।
ਹਾਂਜੀ,
ਤੁਹਾਡੇ ਆਸੇ-ਪਾਸੇ ਹੋਰ?
ਜਿੱਦਣ ਡੈਥ ਹੋਈ ਉਦੋਂ ਹੀ ਪੁਲਿਸ ਆਈ, ਉਦੋਂ ਪਹਿਲਾਂ ਜਦੋਂ ਡੈਥ ਹੋਈ ਉਦੋਂ ਹੀ ਪੁਲਿਸ ਆਈ, ਉਦੋਂ ਪਹਿਲਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ।
ਹਾਂਜੀ ਬਾਈ ਜੀ।
ਇੱਕ ਮਹੀਨੇ ਤੋਂ ਸਰਪੰਚ ਸਾਹਿਬ ਜਾ ਜਾ ਕੇ ਥਾਣੇ ਦੇ ਵਿੱਚ ਰਿਕੁਐਸਟਾਂ ਪਾਉਂਦੇ ਰਹੇ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ, ਵੀ ਤੁਸੀਂ ਬੰਦੇ ਅਰੈਸਟ ਕਰੋ।
ਹੂੰ।
ਅੱਜ ਤੱਕ ਪੁਲਿਸ ਨੇ ਕਿਸੇ ਦੀ ਵੀ ਕੋਈ ਕਾਰਵਾਈ ਨਹੀਂ ਕਿਸੇ ਤਰ੍ਹਾਂ ਦੀ ਕੀਤੀ।
ਕੋਈ ਕਾਰਵਾਈ ਨਹੀਂ ਹੋਈ।
ਜਦੋਂ ਮੁੰਡੇ ਦੀ ਡੈਥ ਹੋ ਗਈ ਉਦੋਂ ਬਾਅਦ ਪੁਲਿਸ ਇੱਥੇ ਹੀ ਰਹੀ ਹੈ ਜਿੰਨਾ ਟਾਈਮ ਸੰਸਕਾਰ ਨਹੀਂ ਹੋਇਆ।
ਹੂੰ। ਮਤਲਬ ਲਗਾਤਾਰ ਮਹੀਨਾ ਗਏ ਤੁਸੀਂ ਥਾਣੇ ਦੇ ਵਿੱਚ?
ਇੱਥੇ ਜਾਂਦੇ ਰਹੀ ਤਾਂ ਬਹੁਤ ਟਾਈਮ ਹੋ ਗਿਆ ਜਾਂਦੇ ਨੂੰ ਮੈਨੂੰ ਤਾਂ ਥਾਣੇ ਜੀ।
ਹੂੰ।
ਹਰ
ਕੀ ਕਹਿੰਦੇ ਸੀਗੇ ਵੀ ਨਸ਼ਾ ਤੁਸੀਂ ਜਦੋਂ ਆਖਦੇ ਸੀਗੇ ਕਿ ਵਿਕਦਾ, ਕੀ ਕਹਿੰਦੇ ਸੀ ਪੁਲਿਸ ਅੱਗੋਂ ਕਿ ਵਿਕਦਾ ਕਿ ਨਹੀਂ ਜਾਂ ਕੀ ਕਰਾਂਗੇ ਅਸੀਂ?
ਕਹਿੰਦੇ ਕੋਈ ਗੱਲ ਨਹੀਂ, ਹਜੇ ਰੇਡ ਕਰਾਂਗੇ, ਕੋਈ ਨਹੀਂ, ਆਪਾਂ ਜਾ ਕੇ ਰੇਡ ਕਰਾਂਗੇ, ਕੋਈ ਨਹੀਂ, ਫੜਾਂਗੇ ਉਹਨਾਂ ਨੂੰ, ਕੋਈ ਗੱਲ ਨਹੀਂ ਸਰਪੰਚ ਸਾਹਿਬ, ਉਹਨਾਂ ਨੂੰ ਰੋਕਾਂਗੇ ਆਪਾਂ।
ਅੱਛਾ। ਹੂੰ।
ਪਰ ਕੋਈ ਉਹਨਾਂ ਦੇ ਜੂੰ ਨਹੀਂ ਸਰਕੀ, ਉੱਥੇ ਹੀ ਕਹਿ ਦਿੰਦੇ ਸੀ, ਇੱਥੇ ਨਹੀਂ ਆਉਂਦੇ ਸੀ।
ਹੂੰ।
ਹੁਣ ਮੇਰੇ ਬੱਚੇ ਦੀ ਮੌਤ ਹੋ ਗਈ, ਮੌਤ ਹੋ ਗਈ, ਅਸੀਂ ਮੰਨ ਲਓ ਵੀ ਇੱਥੇ ਹੀ ਪੁਲਿਸ ਬੈਠੀ ਰਹੀ ਜਿੰਨੇ ਚਿਰ ਉਹਦਾ ਸੰਸਕਾਰ ਨਹੀਂ ਹੋਇਆ। ਅਤੇ ਅਸੀਂ ਉਹ ਕਰਾਉਣਾ ਸੀਗਾ ਜੀ, ਪੋਸਟਮਾਰਟਮ ਕਰਾਉਣਾ ਸੀਗਾ ਜੀ, ਪੋਸਟਮਾਰਟਮ ਕਰਾਉਣਾ ਨਹੀਂ ਦਿੱਤਾ, ਨਹੀਂ ਦਿੱਤਾ ਜੀ।
ਪੋਸਟਮਾਰਟਮ ਉਹ ਵੀ ਨਹੀਂ ਕਰਾਉਣ ਦਿੱਤਾ।
ਇੱਥੇ ਹੀ ਪੁਲਿਸ ਨੇ ਕਰ ਮੰਨ ਲਓ ਸੰਸਕਾਰ ਨਹੀਂ ਹੋਇਆ ਅਤੇ ਉਹਨਾਂ 'ਚ ਇੱਥੇ ਹੀ ਬੈਠੀ ਰਹੀ। ਚਲੋ ਮੇਰੇ ਤੋਂ ਨਹੀਂ ਗੱਲ ਹੁੰਦੀ ਜੀ, ਮੈਂ ਬਹੁਤ ਮੰਨ ਲਓ ਵੀ ਦੁਖੀ ਹਾਂ, ਮੇਰੇ ਪੁੱਤ ਦੀ ਮੈਨੂੰ ਬਹੁਤ ਯਾਦ ਆ ਰਹੀ ਹੈ ਜੀ।
ਪੋਸਟਮਾਰਟਮ ਤੱਕ ਵੀ ਨਹੀਂ ਜਾਣ ਦਿੱਤਾ ਪੁਲਿਸ ਨੇ।
ਹੂੰ।
ਹਾਂਜੀ,
ਹਾਂਜੀ
ਵੀ ਪੋਸਟ ਮਾਡਲ ਤੱਕ ਵੀ ਪੁਲਿਸ ਨੇ ਜਾਣ ਨਹੀਂ ਦਿੱਤਾ, ਉਹਨਾਂ ਟਾਈਮ ਪੁਲਿਸ ਇੱਥੇ ਹੀ ਰਹੀ। ਵੀ ਇਹ ਕੱਲ੍ਹ ਨੂੰ ਕੋਈ ਜੇ ਪੋਸਟ ਮਾਡਲ ਕਰਵਾਉਣੇ ਆ ਤਾਂ ਗੱਲ ਸਰਕਾਰ 'ਤੇ ਆਉਂਦੀ ਹੈ ਜਾਂ SHO ਸਾਹਿਬ 'ਤੇ ਆਉਂਦੀ, ਵੀ SHO ਸਾਹਿਬ ਨੂੰ ਅਸੀਂ ਜਦੋਂ ਰਿਕੁਐਸਟਾਂ ਪਾ ਰਹੇ ਸੀ,
ਮਤਲਬ ਇਕੱਲੇ ਪਰਦੇ ਪਾਏ ਜਾ ਰਹੇ ਨਸ਼ੇ ਉੱਤੇ, ਨਸ਼ਾ ਖਤਮ ਨਹੀਂ ਕੀਤਾ ਜਾ ਰਿਹਾ।
ਵੀ ਪਰਦੇ ਪਾਏ ਜਾ ਰਹੇ ਆ। ਸਾਡੇ ਏਰੀਏ ਦੇ ਵਿੱਚ ਅਰਨੀ ਵਾਲਾ ਬਲਾਕ ਤਾਂ ਮੈਂ ਇੰਨਾ ਕੁ ਗਰਕ ਚੁੱਕਿਆ ਵੀ 24 ਘੰਟੇ 'ਤੇ ਨਸ਼ਾ ਰਹਿੰਦਾ। ਅੱਜ ਬੇਸ਼ੱਕ ਪੁਲਿਸ ਜਿਹਨੂੰ ਮਰਜ਼ੀ ਕਹੀ ਜਾਵੇ ਵੀ ਅਸੀਂ ਨਸ਼ਾ ਖਤਮ ਕਰਤਾ, ਇੱਥੇ ਤਾਂ ਉਦੋਂ ਵੱਧ ਹੈ। ਇਹਨਾਂ ਨੇ ਵਾਅਦਾ ਕੀਤਾ ਸੀ 29 ਤਰੀਕ ਤੱਕ ਖਤਮ ਹੋ ਚੁੱਕਿਆ, ਸਾਡੀ ਤਾਂ ਡੈਥ ਹੀ ਇੱਥੇ ਘਰ ਦੇ ਵਿੱਚ 5 ਦੀ ਹੋਈ ਹੈ। ਠੀਕ ਹੈ, ਉਦੋਂ ਬਾਅਦ ਦੱਸੋ, ਉਦੋਂ ਦੁੱਗਣਾ ਹੀ ਆ। ਅੱਜ ਤੱਕ ਨਹੀਂ ਬੰਦ ਕਰ ਪਾਏ, ਅੱਗੋਂ ਬਿਆਨ ਦੇ ਰਿਹਾ ਵੀ ਨਸ਼ਾ ਬੰਦ ਹੋ ਗਿਆ, ਨਸ਼ਾ ਬੰਦ ਹੋ ਰਿਹਾ। ਸਾਨੂੰ ਤਾਂ ਨਾ MLA ਸਾਹਿਬ ਦਾ ਸੁੱਖ, ਨਾ ਕਿਸੇ ਦਾ ਸੁੱਖ ਇੱਥੇ, ਬਸ ਘਰ ਘਰ ਮੌਤਾਂ ਹੋ ਰਹੀਆਂ ਇੱਦਾਂ ਦਾ।
ਮਾਤਾ ਨੇ
ਹਾਂਜੀ।
ਮਾਤਾ ਜੀ, ਕਿੰਨਾ ਸਮਾਂ ਹੋ ਗਿਆ ਸੀ ਤੁਹਾਡੇ ਲੜਕੇ ਨੂੰ ਇਹ ਜਿਹੜਾ ਇਹ ਨਸ਼ਾ ਲੈਂਦੇ ਨੂੰ ਜੀ?
ਮੈਨੂੰ ਨਹੀਂ ਪਤਾ ਜੀ ਵੀ ਕਿੰਨਾ ਚਿਰ ਹੋ ਗਿਆ ਸੀ। ਸਾਡੇ ਘਰੇ ਤਾਂ ਨਸ਼ਾ ਨਹੀਂ ਸੀ ਆਉਂਦਾ, ਬਾਹਰ ਜਾ ਆਪਦੇ ਮਿੱਤਰਾਂ ਯਾਰਾਂ ਨਾਲ ਰਲਦਾ ਸੀ, ਬਾਹਰੋਂ ਹੀ ਲੈ ਕੇ ਆਉਂਦਾ ਸੀ, ਬਾਹਰੋਂ ਖਾ ਕੇ ਬਾਹਰੋਂ ਹੀ ਪੀ।
ਬਾਹਰੋਂ ਲੈ ਕੇ ਪੀ ਕੇ ਆਉਂਦਾ ਸੀ।
20-25 ਦਿਨਾਂ ਦਾ ਸੀ ਜ਼ਿਆਦਾ
ਹਾਂ, 20-25 ਦਿਨਾਂ ਦਾ ਬਹੁਤ ਜ਼ਿਆਦਾ ਹੋ ਗਿਆ ਸੀ।
ਵੀ ਪਰੇਸ਼ਾਨ ਤੇ ਕਰ ਲਓ,
ਇੱਥੇ ਬਾਈ ਜੀ ਵੀ ਆਏ ਸੀ, ਉਹਨਾਂ ਅੱਗੇ ਵੀ ਮੈਂ ਮਿੰਨਤ ਕੀਤੀ ਸੀ ਵੀ ਮੇਰਾ ਬੱਚਾ ਇਸ ਤਰ੍ਹਾਂ ਹੋ ਗਿਆ ਅਤੇ ਹੋਰ ਕਿਸੇ ਮਾਂ ਦਾ ਬੱਚਾ ਇਸ ਤਰ੍ਹਾਂ ਨਾ ਹੋਵੇ।
ਪਰ MLA ਸਾਹਿਬ ਨੇ ਨਹੀਂ ਸੁਣੀ।
ਮੈਨੂੰ ਬਹੁਤ ਦੁੱਖ ਆਪਦੇ ਬੱਚੇ ਦਾ। 25 ਸਾਲ।
ਤੁਸੀਂ ਇਹ ਗੱਲ MLA ਨੂੰ ਕਹੀ ਸੀਗੀ?
ਹਾਂਜੀ, ਮੈਂ MLA ਸਾਹਿਬ ਨੂੰ ਕਹੀ ਸੀ। ਮੈਂ ਉਹਨਾਂ ਅੱਗੇ ਹੱਥ ਬਹੁਤ ਜੋੜੇ, ਮੈਂ ਸਾਡੀ ਕੋਈ ਸੁਣਾਈ ਨਹੀਂ ਹੋਈਗੀ। ਇੰਨੀ ਅਸੀਂ ਉਹਨੂੰ ਵੋਟਾਂ ਪਾ ਕੇ ਬਣਾਇਆ ਹੋਇਆ, ਸਾਡੀ ਅਜੇ ਤਾਈਂ ਸੁਣਾਈ ਨਹੀਂ ਉਹਨਾਂ ਨੇ ਕੀਤੀ ਗੀ।
ਤੁਸੀਂ ਤੇ ਖੁਦ ਸਰਪੰਚ ਹੋ, ਮਤਲਬ ਜਿਹੜੇ ਸਰਪੰਚਾਂ ਦੇ ਬੱਚਿਆਂ ਦਾ ਇਹ ਹਾਲਾਤ ਆ ਤੇ ਪਿੰਡਾਂ ਦੇ ਵੈਸੇ ਕੀ ਹੋਣਗੇ ਹਾਲਾਤ?
ਮਾੜੇ ਸਮੇਂ 'ਚ
ਹਾਂ, ਪਿੰਡਾਂ ਦਾ ਕੀ ਬਣੂਗਾ? ਅਸੀਂ ਬਹੁਤ ਜ਼ਿਆਦਾ, ਮੈਂ ਮਿੰਨਤਾਂ ਬਹੁਤ ਕੀਤੀਆਂ, ਮੈਂ ਕਿਹਾ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਬੱਚੇ ਨੂੰ ਖਰਾਬ ਕੀਤਾ। ਮੇਰਾ ਬੱਚਾ ਬਹੁਤ ਵਧੀਆ ਸੀਗਾ, ਇਹਨਾਂ ਨੇ ਰਲ ਕੇ ਨਾਲ ਪਿਆ ਪਿਆ ਕੇ ਮੇਰੇ ਬੱਚੇ ਨੂੰ ਖਰਾਬ ਕੀਤਾ। ਪਰ ਨਹੀਂ, ਮੇਰੀ ਸੁਣਾਈ ਨਹੀਂ ਉਹਨਾਂ ਨੇ ਕੀਤੀ। ਮੈਨੂੰ ਕਹਿੰਦੇ ਸੀ ਐਂ ਕਰ ਦਿਆਂਗੇ, ਅਸੀਂ ਬੁੜੀਆਂ ਚੱਕ ਲਾਂਗੇ, ਉਹਨਾਂ ਦੇ ਘਰ ਢਾਹ ਦਿਆਂਗੇ। ਕਿਸੇ ਨੂੰ ਕੁਛ ਨਹੀਂ ਆਖਿਆ ਉੱਦਣ ਦਾ, ਕਿੰਨੇ ਦਿਨ ਹੋ ਗਏ ਉਹਨਾਂ ਨੂੰ ਆ ਕੇ ਗਿਆ ਨੂੰ। ਪਰ ਮੈਂ ਇਹੀ ਕਹਿੰਦੀ, ਮੇਰੀ ਇਹੋ ਹੀ ਅਰਦਾਸ ਆ ਵੀ ਮੈਂ ਤਾਂ ਪੁੱਤ ਖੋ ਬੈਠੀ ਹਾਂ ਅਤੇ ਕੋਈ ਹੋਰ ਮਾਂ ਪੁੱਤ ਨਾ ਖੋਵੇ ਆਪਦਾ। ਸਾਡੇ ਪਿੰਡ 'ਚੋਂ ਨਸ਼ਾ ਰੁਕਣਾ ਚਾਹੀਦਾ।
ਜਿਹੜਾ ਨਸ਼ਾ ਆ ਤੁਹਾਡੇ ਪਿੰਡ 'ਚ ਹੁਣ ਕਿੰਨਾ ਵਿਕਦਾ ਤੇ ਪਹਿਲਾਂ ਕਿੰਨਾ ਸੀ, ਜਾਂ ਵਧਿਆ ਜਾਂ ਘਟਿਆ ਲੱਗਦਾ ਤੁਹਾਨੂੰ?
ਸਾਨੂੰ ਤਾਂ ਵਧੀਆ ਹੀ ਲੱਗਦਾ ਜੀ, ਅੱਗੇ ਤਾਂ ਚੋਰੀ ਛਪਰੀ ਸੀ, ਹੁਣ ਤਾਂ ਸ਼ਰੇਆਮ ਹੀ ਆ।
ਸ਼ਰੇਆਮ ਹੋ ਗਿਆ।
ਹਾਂਜੀ, ਸ਼ਰੇਆਮ ਹੀ ਆ ਸਾਡੇ ਪਿੰਡ 'ਚ ਬਹੁਤ ਜ਼ਿਆਦਾ।
ਆ ਪਿੰਡ ਦੇ ਲੋਕ ਬੈਠੇ ਆ ਸਾਰੇ, ਪੁੱਛ ਸਕਦੇ ਆ ਜਿੱਤੋਂ ਮਰਜ਼ੀ ਪਤਾ ਕਰ ਲਓ।
ਬਿਲਕੁਲ ਬਿਲਕੁਲ। ਹਾਂ ਬਾਈ, ਇਹੀ ਹਾਲਾਤ ਨੇ ਜੀ ਪਿੰਡ ਦੇ ਵਿੱਚ?
ਹਾਂਜੀ ਹਾਂਜੀ, 70-80% ਤੱਕ ਨਸ਼ਾ ਹੈ ਇੱਥੇ, ਇਹੀ ਹਾਲਾਤ।
ਇਹ ਆ। ਜਿਵੇਂ ਦੋ ਮੌਤਾਂ ਪਹਿਲਾਂ ਵੀ ਹੋਈਆਂ ਨੇ ਕਹਿੰਦੇ ਪਿੰਡ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਬਾਈ ਘਟਿਆ ਨਸ਼ਾ ਜੀ ਪਿੰਡ 'ਚ?
ਨਾ ਵੀਰ ਜੀ, ਬਹੁਤ ਜ਼ਿਆਦਾ ਵਧਿਆ ਹੋਇਆ। ਗੋਲੀ, ਚਿੱਟਾ ਤਾਂ ਨਸ਼ਾ ਇੰਨਾ ਹੋ ਗਿਆ ਨਾ ਬੇਹੱਦ ਜ਼ਿਆਦਾ ਹੀ ਵੀ ਜਾਣੀ ਕਿ ਨੌਜਵਾਨ ਤਿੰਨ ਸਾਡੇ ਮੁੱਕ ਚੁੱਕੇ ਸਰਪੰਚ ਸਾਹਿਬ ਦੇ ਬੇਟੇ ਸਣੇ। ਅਤੇ ਇਹਨੂੰ ਬੰਦ ਕੀਤਾ ਜਾਵੇ। ਚਿੱਟਾ ਤਾਂ ਬਿਲਕੁਲ ਸਾਡੇ ਪਿੰਡ ਆਉਣਾ ਨਹੀਂ ਚਾਹੀਦਾ, ਨਾ ਕੋਈ ਬਾਹਰ ਦਾ ਬੰਦਾ ਆਉਣਾ ਚਾਹੀਦਾ। ਆਹ ਬੀਬੀਆਂ ਬੈਠੀਆਂ, ਇਹਨਾਂ ਦੇ ਘਰੇ ਸ਼ੂਟਿੰਗ, ਪਰਸੋਂ ਚੌਥੇ ਲੜਾਈ ਹੋਈ ਹੈ ਕਿ ਇੱਦਾਂ ਸਿਰ ਪਾਟਿਆ ਵੀ ਜਿਵੇਂ ਕੋਈ ਪਸ਼ੂ ਵੱਢੀ ਦਾ। ਅਤੇ ਅੱਜ ਕਹਿੰਦੇ ਆ ਵੀ ਆਪਰੇਸ਼ਨ ਹੋਣਾ, ਆਪਰੇਸ਼ਨ ਤੋਂ ਬਾਅਦ ਪੁਲਿਸ ਸੁਣਵਾਈ ਕਰੂਗੀ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈਗੀ। ਹਾਂਜੀ।
ਹੋਰ ਵੀ ਗੱਲਬਾਤ ਕਰਦੇ ਆ। ਭਾਜੀ, ਤੁਸੀਂ ਸਰਪੰਚ ਸਾਹਿਬ ਨਾਲ ਹੁੰਦੇ ਹੋ ਜੀ?
ਹਾਂਜੀ, ਮੈਂ ਸਰਪੰਚ ਪੀ ਹੈ ਜੀ।
ਜੀ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾਂਦਾ, ਕੀ ਕਹਿੰਦੇ ਆ ਤੁਹਾਨੂੰ ਉਦੋਂ ਫਿਰ?
ਇਹ ਸਿਰਫ ਕਾਗਜ਼ੀ ਕਾਰਵਾਈ ਹੈ ਜੀ, ਕੋਈ ਇਸ 'ਚ ਫਰਕ ਨਹੀਂ ਗਾ। ਤੇ ਮੈਂ ਸਰਪੰਚ ਸਾਹਿਬ ਹਮੇਸ਼ਾ ਨਾਲ ਰਹਿੰਦਾ। ਕਈ ਵਾਰੀ ਥਾਣੇ ਜਾ ਕੇ ਅਸੀਂ ਇਤਲਾਹ ਕੀਤੀ ਹੈ ਕਿ ਸਾਡੇ ਪਿੰਡ 'ਚ ਨਸ਼ਾ ਕਾਫੀ ਵਿਕ ਰਿਹਾ, ਵੀ ਤੁਸੀਂ ਕਾਰਵਾਈ ਕਰੋ ਇਸ 'ਤੇ, ਲੇਕਿਨ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਮੈਨੂੰ ਇਸ ਤਰ੍ਹਾਂ ਲੱਗਦਾ ਜੇ ਪ੍ਰਸ਼ਾਸਨ ਔਰ ਨੇਤਾਗਿਰੀ ਦਾ ਇਹਨਾਂ ਜਿਹੜਾ ਨਸ਼ਾ ਤਸਕਰ ਹੈ, ਇਹਨਾਂ ਪਿੱਛੇ ਡਾਇਰੈਕਟਰੀ ਜਾਂ ਇਨਡਾਇਰੈਕਟਰੀ ਕੋਈ ਕਨੈਕਸ਼ਨ ਹੈ, ਜਿਹਦੇ ਕਾਰਨ ਉਹਨਾਂ ਨੂੰ ਕੋਈ ਡਰ ਨਹੀਂ।
ਤੁਹਾਨੂੰ ਲੱਗਦਾ ਕਨੈਕਸ਼ਨ?
ਉਹ ਨਸ਼ਾ ਇਸ ਤਰ੍ਹਾਂ ਵੇਚਦੇ ਜਿਵੇਂ ਬਾਜ਼ਾਰ ਪਿੰਡ ਵਿੱਚ ਸਬਜ਼ੀ ਵੇਚਦੇ ਆ। ਤੁਸੀਂ ਕਿਸੇ ਨੂੰ ਆਖੋਗੇ ਨਸ਼ਾ ਚਾਹੀਦਾ ਮੈਨੂੰ, ਉਹ 10 ਮਿੰਟ ਤੁਹਾਨੂੰ ਚਿੱਟੇ ਲਾ ਕੇ ਦੇ ਦੇਣਗੇ।
ਅੱਛਾ ਜੀ।
ਇੰਨੇ ਤੇ ਹੈ ਜੀ। ਗੋਲੀਆਂ ਨਸ਼ਾ ਕਾਫੀ ਵਿਕ ਰਿਹਾ ਜੀ। ਤਾਂ ਸਾਡੀ ਅਪੀਲ ਇਹੀ ਹੈ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਵੀ ਜਲਦੀ ਜਲਦੀ ਤੇ ਕਾਬੂ ਪਾਇਆ ਜਾਵੇ ਤਾਂ ਜੋ ਲੋਕਾਂ ਨੌਜਵਾਨ ਹੈ ਇਸ ਦਾ ਸ਼ਿਕਾਰ, ਮੌਤ ਦਾ ਸ਼ਿਕਾਰ ਨਾ ਹੋਣ ਜੀ।
ਖਾਲਸਾ ਜੀ, ਇਹੀ ਹਾਲਾਤ ਨੇ ਜੀ ਪਿੰਡ ਦੇ?
ਬਿਲਕੁਲ ਜੀ, ਪੱਕੇ। ਕੋਈ ਕਾਰਵਾਈ ਨਹੀਂ, ਪੁਲਿਸ ਵੀ ਕੁਛ ਨਹੀਂ ਕਰਦੀ। ਜਾ ਕੇ ਦਸੀਏ ਕੋਈ ਸੁਣਵਾਈ ਨਹੀਂ ਕਰਦੀ। ਫੜਾਈ ਦਾ ਮਗਰ ਛੱਡ ਪਹਿਲਾਂ ਦਿੰਦੇ ਆ। ਜੇ ਫੜਨ ਤਾਂ ਪੁਲਿਸ ਕੀ ਨਹੀਂ ਕਰ, ਜੇ ਉਗਰਵਾਦ ਖਤਮ ਕਰ ਸਕਦੀ ਤੇ ਗੱਲ ਹੀ ਕੋਈ ਨਹੀਂ, ਤੇ ਛੋਟੀ ਜੀ ਗੱਲ ਆ।
ਇਹ ਸਰਕਾਰ ਨੇ ਯੁੱਧ ਵੀ ਚਲਾਇਆ ਸੀਗਾ ਨਸ਼ਿਆਂ ਵਿਰੁੱਧ, ਉਹਦਾ ਕੀ ਬਣਿਆ ਫਿਰ?
ਕੁਛ ਨਹੀਂ ਬਣਿਆ ਜੀ, ਕੁਛ ਨਹੀਂ ਬਣਿਆ।
ਘਟਿਆ ਉਹਦੇ ਨਾਲ ਕੋਈ ਨਸ਼ਾ?
ਵਧਿਆ, ਕੋਈ ਘਟਿਆ ਨਹੀਂ ਜੀ।
ਵਧ ਗਿਆ, ਹੂੰ।
24 ਘੰਟੇ ਜਿੱਥੇ ਮਰਜ਼ੀ ਮੈਂ ਹੁਣ ਲੈ ਦੇਣਾ, 2 ਮਿੰਟ ਲੈ ਦੇਣਾ ਨਸ਼ਾ।
ਕਰੋਨਾ ਟਾਈਮ ਹੈ, ਪਤਾ ਨਹੀਂ ਰਿਹਾ।
ਅੱਛਾ ਜੀ।
ਹਾਂਜੀ, ਹੁਣੇ ਬੰਦਾ ਕਿਹੜਾ ਨਸ਼ਾ ਇੱਥੇ ਫੜਾ ਜੂਗਾ।
ਜੇ ਕਰੋਨਾ ਟਾਈਮ
ਜਿਵੇਂ ਆਪਾਂ ਗੱਲ ਕੀਤੀ ਕਿ ਇਹ ਸਰਪੰਚ ਦਾ ਲੜਕਾ ਸੀ ਪਿੰਡ ਦੇ ਦਾ, ਜੇ ਸਰਪੰਚਾਂ ਦੇ ਲੜਕੇ ਉਹ ਵੀ ਸਰਕਾਰ ਦੇ ਸਰਪੰਚ ਹੋਣ, ਉਹਨਾਂ ਦੇ ਨਸ਼ਾ ਨਹੀਂ ਰੁਕ ਸਕਦਾ, ਤੇ ਲੱਗਦਾ ਵੀ ਆਮ ਘਰਾਂ ਤੱਕ ਪਹੁੰਚਣ ਤੋਂ ਰੁਕ ਸਕਦਾ ਨਸ਼ਾ?
ਹਾਂਜੀ ਹਾਂਜੀ, ਸਾਰੇ ਘਰ ਘਰ ਪਹੁੰਚ ਗਏ, ਹਰ ਘਰੇ ਕੋਈ ਬਚਿਆ। ਬਹੁਤ ਨੌਜਵਾਨ ਬੇਕਾਰ ਹੋਏ। ਜੇ ਕੋਈ ਆਪਾਂ ਸ਼ਿਕਾਇਤ ਕਰਦੇ ਨਸ਼ਾ ਵੇਚਦੇ, ਉਸ ਪੁਲਿਸ ਉਸ ਬੰਦੇ ਨੂੰ ਦੱਸ ਦਿੰਦੀ ਹੈ, ਜਿਹੜਾ ਦੱਸਦਾ ਉਹਦੇ ਕੱਟ ਵੱਢ ਲੱਗ ਜਾਂਦੀ ਹੈ, ਲੜਾਈ ਝਗੜਾ ਹੋਣ ਲੱਗ ਪੈਂਦਾ।
ਇੱਕ ਪਿਛਲੇ ਦਿਨੀ ਕੇਜਰੀਵਾਲ, ਜੋ ਅਰਵਿੰਦ ਕੇਜਰੀਵਾਲ ਨੇ, ਉਹਨਾਂ ਦਾ ਵੀ ਬਿਆਨ ਆਉਂਦਾ, ਕਹਿੰਦੇ ਕਿ ਪੰਜਾਬ 'ਚ 99% ਖਤਮ ਹੋ ਗਿਆ, ਸਿਰਫ 1% ਰਹਿ ਗਿਆ, ਉਹ ਕਰ ਦਿਆਂਗੇ ਅਸੀਂ ਖਤਮ।
1% ਖਤਮ ਹੋਇਆ, 99 ਹੈਗਾ।
99 ਹੈਗਾ ਹਾਲੇ।
ਇੱਕ 99 ਹੈਗਾ, ਕਵੇ ਜਿਹੜਾ 99% ਮੈਂ ਇੱਥੇ ਸਾਬਤ ਕਰਾਉਣਾ, 1% ਖਤਮ ਆ।
ਇਹ ਸਰਕਾਰ ਕਹਿੰਦੀ ਹੈ, ਪੁਲਿਸ ਕਹਿੰਦੀ ਹੈ ਕਿ ਸਾਨੂੰ ਦੱਸੋ, ਅਸੀਂ ਕਾਰਵਾਈਆਂ ਕਰਾਂਗੇ, ਫਿਰ ਕਰਦੇ ਆ ਕਾਰਵਾਈ ਦੱਸਣ ਤੋਂ ਬਾਅਦ ਕਿ?
ਨਹੀਂ ਜੀ ਕਰਦੇ, ਮੈਂ ਦਿਨਾਂ ਸ਼ਿਕਾਇਤ ਕਰਦਾ, ਉਹ ਆਖਣਗੇ ਤੇਰੀ ਫਲਾਣਾ ਸ਼ਿਕਾਇਤ ਕਰਕੇ, ਉਹਨੂੰ ਤਾਂ ਪੁੱਛੂ ਮਗਰੋਂ ਗੱਲ ਮੇਰੇ ਪੈਣਾ ਆਜੂ ਨਸ਼ੇ ਵਾਲਾ।
ਅੱਛਾ, ਉਹ ਨਸ਼ੇ ਵਾਲਿਆਂ ਨੂੰ ਦੱਸ ਦਿੰਦੇ ਆ
ਦੱਸਦੇ ਬਿਲਕੁਲ ਪੱਕਾ।
ਉਹ ਪਹਿਲਾਂ ਪਹਿਲਾਂ ਤਲਾਹ ਕਰਨ ਉਹਨੂੰ ਸੂਚਨਾ ਪਹਿਲਾਂ ਚਲੀ ਜਾਂਦੀ ਹੈ।
ਇਹ ਤਾਂ ਜੀ ਮੰਨ ਲਓ ਹੁਣ ਕੌਣ ਕਿਸੇ ਦਾ ਨਾਂ ਲਵੇ, ਮੰਨ ਲਓ ਕਿਸੇ ਦਾ ਨਾਂ ਲੈਂਦਾ ਉਹਦੀ ਦੁਸ਼ਮਣੀ ਪੈਂਦੀ ਹੈ।
ਜੀ।
ਕੱਲ੍ਹ ਨੂੰ ਇਹ ਤਾਂ ਇਕੱਠੇ ਹੋ ਗਏ 8-10 ਜਣੇ, ਉਹਦੇ ਬੱਚਿਆਂ ਨੂੰ ਘੇਰ ਲੈਣਗੇ, ਉਹ ਘਰੇ ਵੜ ਜਾਣਗੇ, ਉਹਦਾ ਨੁਕਸਾਨ ਕਰਨਗੇ। ਹੁਣ ਮੰਨ ਲਓ ਕਰੋਨਾ ਟਾਈਮ ਇਹਨਾਂ ਨੇ ਕਰਫਿਊ ਲਾਤਾ, ਪੂਰਾ ਪੰਜਾਬ
ਨਸ਼ੇ ਵਾਲੇ ਇਕੱਠੇ ਹੋ ਜਾਂਦੇ।
ਜੀ
ਇੰਡੀਆ 'ਚ ਕਰਫਿਊ ਲੱਗਾ ਰਿਹਾ ਨਾ, ਕਿੰਨਾ ਕੰਟਰੋਲ ਸੀ ਲੋਕਾਂ 'ਤੇ, ਤੇ ਇਹ ਵੀ ਕਰਫਿਊ ਲਾ ਕੇ ਖਤਮ ਕਰ ਦੇਣ ਇਹਨੂੰ, ਲਾ ਦੇਣ ਕਰਫਿਊ, ਨਿਕਲਣਾ ਦੇ ਕਿਸੇ ਨੂੰ ਘਰੋਂ।
ਬਿਲਕੁਲ।
ਹਾਂ, ਸਰਕਾਰ ਚਾਹੇ ਕੁਛ ਨਹੀਂ ਹੋ ਜਾਏ, ਸਰਕਾਰ ਚਾਹਵੇ ਤਾਂ ਨਸ਼ਾ ਇੱਕ ਹਫ਼ਤੇ ਦਾ 5-10 ਦਿਨ ਖਤਮ ਹੋ ਸਕਦਾ। ਜਿਵੇਂ ਇਸ ਤਰ੍ਹਾਂ ਇਹਨਾਂ ਨੇ ਕਰਫਿਊ ਨਾਲ ਸਭ ਲੋਕਾਂ ਨੂੰ ਕੰਟਰੋਲ ਕਰ ਲਿਆ ਸੀਗਾ ਕਿ ਇਹਨਾਂ ਦਾ ਨਸ਼ਾ ਨਹੀਂ ਕੰਟਰੋਲ ਹੋ ਸਕਦਾ, ਤਾਂ ਇਹਦਾ ਮਤਲਬ ਇਹ ਸਰਕਾਰ ਪ੍ਰਸ਼ਾਸਨ ਚਾਹੁੰਦੇ ਨਹੀਂ ਕਿ ਨਸ਼ਾ ਖਤਮ ਹੋਵੇ, ਤੇ ਇਹਦੇ ਪਿੱਛੇ ਹੀ ਸਰਕਾਰ ਦਾ ਕੁਛ ਜਾਂ ਪ੍ਰਸ਼ਾਸਨ ਦਾ ਕੁਛ ਹੱਥ ਹੈ ਜੀ।
ਹੁਣ ਜਿੱਦਣ ਇੱਥੇ ਸਰਪੰਚ ਸਾਹਿਬ ਕੋਲ ਬਿਆਨ ਲੈਣ ਆਏ ਆ ਵੀ ਤੁਸੀਂ ਸੰਸਕਾਰ ਕਰੋ, ਛੇਤੀ ਕਰੋ ਛੇਤੀ, ਤੇ ਉਦੋਂ ਤਾਂ ਪੁਲਿਸ ਭੱਜੀ ਫਿਰਦੀ ਰਹੀ, ਬੰਦੇ ਮਗਰ ਲਾਓ ਫੜਦੇ ਨੇ ਨਸ਼ੇ ਵਾਲਿਆਂ ਨੂੰ। ਜਦੋਂ ਸੰਸਕਾਰ ਖਤਮ ਹੋ ਗਿਆ, ਕੋਈ ਪ੍ਰਸ਼ਾਸਨ ਨਹੀਂ ਸੁਣਦਾ, ਕੋਈ ਥਾਣੇਦਾਰ ਨਹੀਂ ਸੁਣਦਾ, ਕੋਈ SHO ਨਹੀਂ ਸੁਣਦਾ, ਕੁਛ ਨਹੀਂ।
ਸਬੂਤ ਨਿਬੇੜਨਾ ਹੁੰਦਾ, ਖਤਮ ਕਰਨਾ।
ਉਹਨਾਂ ਨੇ ਸੰਸਕਾਰ ਕਰਾਉਣਾ ਸੀ ਮੁੰਡੇ ਦਾ, ਗੱਲ ਖਤਮ ਕਰਤੀ।
ਇਹ ਤਾਂ ਪੀੜ੍ਹੀਆਂ ਤੱਕ ਗਿਆ ਹੀ ਕੰਮ।
ਹਾਂਜੀ।
ਇੱਥੋਂ ਦੀਆਂ ਜਿਹੜੀਆਂ ਨੌਜਵਾਨ ਹੀ ਰਿਹਾ ਜਾਂ ਪੀੜ੍ਹੀ ਕਿਹਦੇ ਨਾਲ ਚੱਲਣੀ, ਮੈਨੂੰ ਇਹ ਦੱਸੋ। ਇੰਜੈਕਟ ਕਰੀ ਜਾਂਦੇ, ਉਹਦੇ ਨਾਲ ਬਹੁਤ ਜ਼ਿਆਦਾ ਤੁਹਾਨੂੰ ਵੀ ਪਤਾ ਅਸਰ ਖਤਮ ਹੋਈ ਜਾਂਦਾ, ਨੌਜਵਾਨ ਹੀ ਖਤਮ ਹੋ ਜਾਂਦਾ, ਪੀੜ੍ਹੀ ਕਿੱਥੋਂ ਵਧਣੀ?
ਇਸ ਤਰ੍ਹਾਂ ਜੇ ਲੋਕਾਂ ਦੇ ਨੌਜਵਾਨ ਪੀੜ੍ਹੀ ਇਹਨਾਂ ਦੀ ਸੋਚ ਖਤਮ ਕਰਤੇ, ਸ਼ਾਇਦ ਇਹ ਕੋਈ ਨਸ਼ੇ ਦਾ ਮੁਹਿੰਮ ਚਲਾ ਰਹੀ ਹੋਵੇ ਵੀ ਨੌਜਵਾਨ ਨਾ ਕੋਈ ਇਹਨਾਂ ਦਾ ਗਿਆਨ ਰਹੂਗਾ, ਨਾ ਕੋਈ ਇਸ ਬਾਰੇ ਚੱਲਣਗੇ, ਸੀ ਨਸ਼ੇ ਪਿੱਛੇ ਪਿੱਛੇ ਕੇ ਸਾਡਾ ਜਿਹੜਾ ਮਕਸਦ ਜਿਹੜਾ ਪੂਰਾ ਹੁੰਦਾ ਰਹੇਗਾ।
ਜੀ ਬਾਈ ਜੀ।
ਮੈਂ CM ਸਾਹਿਬ ਨੂੰ ਕਹਿਣਾ ਚਾਹੁੰਦਾ ਜੀ ਵੀ ਜਿਹੜੇ ਚੰਗੇ ਅਫਸਰ ਥਾਣਿਆਂ ਦੇ ਵਿੱਚ ਲਾਏ ਜਾਣ, ਜਿਵੇਂ ਨਵਦੀਪ ਸਿੰਘ ਭੱਟੀ ਸੀ, ਜਦੋਂ ਸੁਣ ਲੈਂਦੇ ਸੀ ਨਵਦੀਪ ਸਿੰਘ ਭੱਟੀ ਥਾਣੇ ਦੇ ਵਿੱਚ ਆ ਗਿਆ, ਇੱਥੋਂ ਦੇ ਲੋਕ ਪਿੰਡ ਪਿੰਡ ਦੇ ਲੋਕ ਸਾਡੇ ਦੇ, ਮੈਂ ਅੱਖੀਂ ਦੇਖਣ ਦੀ ਗੱਲ ਆ, ਇੱਦਾਂ ਡਰਦੇ ਸੀ ਕਿ ਇੱਕ ਦੂਜੇ ਨੂੰ ਐਂ ਕਹਿੰਦੇ ਸੀ ਯਾਰ ਨਵਦੀਪ ਸਿੰਘ ਭੱਟੀ ਆ ਗਏ, ਉਹ ਨਵਦੀਪ ਸਿੰਘ ਭੱਟੀ ਆ ਗਿਆ, ਇੰਨਾ ਡਰ ਸੀਗਾ। ਮੈਂ ਇੱਦਾਂ ਮੁੱਖ ਮੰਤਰੀ ਸਾਹਿਬ ਅੱਗੇ ਬੇਨਤੀ ਕਰਦਾ ਕਿ ਸਾਡੇ ਨਵਦੀਪ ਸਿੰਘ ਭੱਟੀ ਵਰਗਾ ਜਾਂ ਨਵਦੀਪ ਸਿੰਘ ਭੱਟੀ ਲਾਇਆ ਜਾਵੇ ਥਾਣੇ ਦੇ ਵਿੱਚ ਅਤੇ ਸਾਡੇ ਕੰਟਰੋਲ ਉਹਦੇ ਨਾਲ ਬਹੁਤ ਹੀ ਫਰਕ ਪੈ ਜੂਗਾ। ਮੈਂ ਬੇਨਤੀ ਕਰਦਾ ਕਿ ਸਾਡੇ ਨਵਦੀਪ ਸਿੰਘ ਭੱਟੀ ਥਾਣੇ ਵਿੱਚ ਅਰਨੀ ਵਾਲੇ ਦੇ ਵਿੱਚ ਲਾਇਆ ਜਾਵੇ।
ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਪਿੰਡ ਵਾਸੀਆਂ ਦੇ ਨਾਲ, ਤੁਸੀਂ ਸਾਰਾ ਕੁਝ ਸੁਣਿਆ ਕਿ ਜਿਹੜਾ ਨਸ਼ਾ ਆ ਉਹ ਕਹਿੰਦੇ ਕਿ ਉਸੇ ਤਰ੍ਹਾਂ ਵਿਕ ਰਿਹਾ। ਅਸੀਂ ਜਦੋਂ ਪਹਿਲਾਂ ਲਗਾਤਾਰ ਮਹੀਨਾ ਡੇਢ ਮਹੀਨਾ ਪੁਲਿਸ ਨੂੰ ਜਾ ਕੇ ਇਤਲਾਹ ਦਿੰਦੇ ਸੀ ਕਿ ਨਸ਼ਾ ਵਿਕਦਾ, ਉਦੋਂ ਕੋਈ ਕਾਰਵਾਈ ਨਹੀਂ, ਪਰ ਜਦੋਂ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤਾਂ ਉਦੋਂ ਬੜੀ ਤੇਜ਼ੀ ਨਾਲ ਸੰਸਕਾਰ ਕਰਾਇਆ ਜਾਂਦਾ, ਪੋਸਟਮਾਰਟਮ ਤੱਕ ਨਹੀਂ ਕਰਵਾਉਣ ਦਿੱਤਾ ਜਾਂਦਾ ਤਾਂ ਜੋ ਗੱਲ ਸਾਹਮਣੇ ਨਾ ਆ ਜਾਵੇ। ਇੱਥੋਂ ਤੱਕ ਕਿਹਾ ਗਿਆ ਕਿ ਜਿਹੜਾ ਨੌਜਵਾਨ ਸੀਗਾ ਉਹ ਬਿਮਾਰ ਰਹਿੰਦਾ ਸੀਗਾ, ਪਰ ਪਰਿਵਾਰ ਦਾ ਕਹਿਣਾ ਕਿ ਅੱਜ ਤੱਕ ਉਹਨੂੰ ਬੁਖਾਰ ਤੱਕ ਨਹੀਂ ਚੜਿਆ। ਪੁਲਿਸ ਤੇ ਸਰਕਾਰ ਸਿਰਫ ਪਰਦੇ ਪਾਉਂਦੀ ਰਹੀ। ਤਾਂ ਇਹ ਸੱਚਾਈ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਹੈ। ਸਰਕਾਰ ਕਹਿੰਦੀ ਸੀ ਕਿ 31 ਮਈ ਤੋਂ ਬਾਅਦ ਜਿਹੜਾ ਪੰਜਾਬ 'ਚ ਨਸ਼ਾ ਖਤਮ ਹੋ ਜਾਊਗਾ, ਪਰ ਨਸ਼ਾ ਖਤਮ ਨਹੀਂ ਹੋ ਰਿਹਾ, ਨੌਜਵਾਨਾਂ ਜਿਹੜੇ ਉਸੇ ਤਰ੍ਹਾਂ ਖਤਮ ਹੋ ਰਿਹਾ। ਜੇਕਰ ਵਾਕਈ ਸਰਕਾਰ ਕੋਈ ਕਾਰਵਾਈ ਕਰਨਾ ਚਾਹੁੰਦੀ ਹੈ ਜਾਂ ਨਸ਼ਾ ਖਤਮ ਕਰਨਾ ਚਾਹੁੰਦੀ ਹੈ ਤਾਂ ਜ਼ਮੀਨੀ ਪੱਧਰ ਦੇ ਉੱਤੇ ਕਰੇ, ਸਿਰਫ ਮਸ਼ਹੂਰੀਆਂ ਇਸ਼ਤਿਹਾਰਾਂ ਦੇ ਵਿੱਚ ਨਾ ਕਰੇ। ਉਮੀਦ ਕਰਦੇ ਹਾਂ ਕਿ ਸਰਕਾਰ ਸੁਣਵਾਈ ਕਰੂਗੀ ਤੇ ਅਜਿਹੇ ਹੋਰ ਨੌਜਵਾਨਾਂ ਨੂੰ ਮਰਨ ਤੋਂ ਬਚਾ ਪਾਊਗੀ। ਦੇਖਦੇ ਰਹੋ Lok Awaz TV, ਧੰਨਵਾਦ।